ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Solanky family vlog ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਜਿਹੜਾ ਵੀ ਕੋਈ ਵੀਰ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਸਟ ਤੇ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਠੀਕ ਹੈ ਜੀ। ਤੇ ਕਰਦੇ ਹਾਂ ਅੱਜ ਆਪਾਂ ਅੱਜ ਦੀ ਵੀਡੀਓ ਸ਼ੁਰੂ। ਤੇ ਅੱਜ ਦਾ ਜਿਹੜਾ ਟੌਪਿਕ ਹੈ, ਉਹ ਇਹ ਹੈ ਕਿ ਕਿੰਨਾ ਗੱਲਾਂ ਕਰਕੇ ਆਪਣੀ ਜਿਹੜੀ ਅਰਦਾਸ ਆ, ਉਹ ਪੂਰੀ ਨਹੀਂ ਹੁੰਦੀ ਗੀ। ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕਵੈਸਟ ਹੈ ਮੇਰੀ ਵੱਲੋਂ ਵੀ ਜਿਹੜੇ ਵੀ ਇਹ ਕੋਈ ਵਿਚਾਰ ਮੇਰੇ ਆਪਣੇ ਵਿਚਾਰ ਨਹੀਂ ਹੈ, ਗੁਰਮੁਖਾਂ ਕੋਲੋਂ ਤੇ ਮਹਾਂਪੁਰਸ਼ਾਂ ਕੋਲੋਂ ਕਥਾ ਸੁਣ ਕੇ ਕੁਛ ਵਿਚਾਰ ਇਕੱਠੇ ਕੀਤੇ ਗਏ ਜੋ ਤੁਹਾਡੇ ਨਾਲ ਸਾਂਝੇ ਕੀਤੇ ਜਾ ਰਹੇ ਹੈ। ਇਹਦੇ ਵਿੱਚ ਮੇਰੇ ਆਪਣੇ ਕੋਈ ਵਿਚਾਰ ਨਹੀਂ ਹੈ। ਠੀਕ ਹੈ ਜੀ। ਤਾਂ ਆਪਣਾ ਟੌਪਿਕ ਸੀ ਅੱਜ ਦਾ ਵੀ ਅਰਦਾਸ ਹੈ ਜਿਹੜੀ ਆਪਣੀ ਕਿਉਂ ਨਹੀਂ ਪੂਰੀ ਹੁੰਦੀ ਗੀ, ਕਿੰਨਾ ਗੱਲਾਂ ਕਰਕੇ ਕਿਉਂ ਅਰਦਾਸ ਆਪਣੀ ਪੂਰੀ ਨਹੀਂ ਹੁੰਦੀ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਆਪਣੀ ਅਰਦਾਸ ਕੋਈ ਪੂਰੀ ਨਾ ਹੋਵੇ, ਠੀਕ ਹੈ ਜੀ, ਤਾਂ ਆਪਾਂ ਪਰਮਾਤਮਾ ਨੂੰ ਇਸ ਗੱਲ ਦਾ ਦੋਸ਼ ਨਹੀਂ ਦੇਣਾ ਗਾ ਕਿ ਵੀ ਅਸੀਂ ਤਾਂ ਇੰਨੇ ਪਾਠ ਕਰ ਲਏ, ਇੰਨੇ ਅਸੀਂ ਗੁਰੂ ਘਰ ਵੀ ਜਾਂਦੇ ਹਾਂ, ਤਾਂ ਇਸ ਗੱਲ ਤੁਹਾਨੂੰ ਸਾਡੀ ਅਰਦਾਸ ਨਹੀਂ ਪੂਰੀ ਹੁੰਦੀ, ਤਾਂ ਇਸ 'ਤੇ ਆਪਾਂ ਪਰਮਾਤਮਾ ਨੂੰ ਦੋਸ਼ ਨਹੀਂ ਦੇਣਾ ਗਾ। ਤੇ ਜਾਂ ਇਹ ਹੈਗਾ ਵੀ ਜਦੋਂ ਵੀ ਆਪਣੀ ਕੋਈ ਅਰਦਾਸ ਪੂਰੀ ਨਾ ਹੋਵੇ ਤਾਂ ਇਹ ਨਹੀਂ ਕਹਿਣਾ ਗਾ ਵੀ ਅਸੀਂ ਤਾਂ ਅੱਜ ਤੋਂ ਬਾਅਦ ਪਾਠ ਨਹੀਂ ਕਰਨਾ ਜਾਂ ਗੁਰੂ ਘਰ ਨਹੀਂ ਜਾਣਾ ਗਾ। ਇਸ ਤਰ੍ਹਾਂ ਦਾ ਕਨਸੈਪਟ ਆਪਾਂ ਆਪਣੇ ਦਿਮਾਗ ਦੇ ਵਿੱਚ ਨਹੀਂ ਲੈ ਕੇ ਆਉਣਾ ਗਾ। ਠੀਕ ਹੈ ਜੀ। ਤਾਂ ਕਿਉਂਕਿ ਜਿਹੜਾ ਆਪਾਂ ਗੁਰੂ ਘਰ ਜਾਂਦੇ ਹਾਂ ਜਾਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਹੈ ਨਾ, ਇਹ 'ਤੇ ਆਪਾਂ ਕੋਈ ਪਰਮਾਤਮਾ 'ਤੇ ਅਹਿਸਾਨ ਤਾਂ ਨਹੀਂ ਕਰ ਰਹੇ ਹੁੰਦੇ ਗੇ ਜਿਹੜਾ ਆਪਾਂ ਉਹਨਾਂ ਨੂੰ ਦੋਸ਼ ਦਈਏ, ਹੈ ਨਾ। ਤਾਂ ਇਸ ਤਰ੍ਹਾਂ ਦਾ ਦੋਸ਼ ਆਪਾਂ ਨੂੰ ਕੋਈ ਵੀ ਨਹੀਂ ਦੇਣਾ ਚਾਹੀਦਾ ਹੈਗਾ। ਸੱਚੇ ਮਨ ਨਾਲ ਆਪਾਂ ਆਪਣੀਆਂ ਅਰਦਾਸਾਂ ਕਰਦੇ ਰਹੀਏ। ਠੀਕ ਹੈ ਜੀ। ਤੇ ਆਪਣੀਆਂ ਅਰਦਾਸਾਂ ਇੱਕ ਦਿਨ ਜ਼ਰੂਰ ਪੂਰੀਆਂ ਹੋਣਗੀਆਂ। ਤੇ ਅਰਦਾਸਾਂ ਆਪਣੀਆਂ ਉਹੀ ਪੂਰੀਆਂ ਨਹੀਂ ਹੁੰਦੀਆਂ ਗੀਆਂ ਵੀ ਜਿਹੜੀਆਂ ਆਪਾਂ ਦੁਨਿਆਵੀ ਪਦਾਰਥਾਂ ਲਈ ਕਰਦੇ ਹਾਂ, ਹੈ ਨਾ। ਤੇ ਗੁਰੂ ਮਹਾਰਾਜ ਵੀ ਦੇਖਦੇ ਜਦੋਂ ਆਪਾਂ ਜਾ ਕੇ ਝੋਲੀ ਅੱਡਦੇ ਹਾਂ, ਆਪਾਂ ਪਦਾਰਥ ਹੀ ਮੰਗੀ ਜਾਣੇ, ਪਦਾਰਥ ਹੀ ਮੰਗੀ ਜਾਣੇ, ਹੈ ਨਾ, ਤਾਂ ਗੁਰੂ ਮਹਾਰਾਜ ਵੀ ਇਹਨਾਂ ਚੀਜ਼ਾਂ ਨੂੰ ਫਿਰ ਪ੍ਰਵਾਨ ਨਹੀਂ ਕਰਦੇ ਗੇ। ਕਿਉਂਕਿ ਕਦੇ ਨਾ ਮੰਨ ਲਓ ਆਪਾਂ ਕਿਸੇ ਦੇ ਘਰੇ ਜਾਂਦੇ ਹਾਂ, ਹੈ ਨਾ, ਜਾਂ ਗਏ ਉਹਦੇ ਘਰੇ ਗਏ, ਅਗਲੇ ਦਾ ਕੋਈ ਹਾਲ ਚਾਲ ਨਹੀਂ ਪੁੱਛਿਆ, ਅਗਲੇ ਨਾਲ ਕੋਈ ਪਿਆਰ ਨਹੀਂ ਜਤਾਇਆ ਆਪਾਂ, ਹੈ ਨਾ। ਕੋਈ ਇਹ ਨਹੀਂ ਅਗਲੇ ਨੂੰ ਜਤਾਇਆ ਵੀ ਤੂੰ ਮੇਰੇ ਘਰ ਆ, ਹੈ ਨਾ, ਤਾਂ ਤੂੰ ਮੇਰੇ ਨਾਲ ਪਿਆਰ ਕਰ। ਗਏ, ਉਹਦੇ ਕੋਲੋਂ ਚੀਜ਼ ਲੈ ਕੇ ਆ ਗਏ, ਅਗਲੇ ਦਿਨ ਫਿਰ ਗਏ, ਉਹਦੇ ਕੋਲ ਚੀਜ਼ ਲੈ ਕੇ ਆ ਗਏ, ਅਗਲੇ ਦਿਨ ਫਿਰ ਗਏ। ਇਸੇ ਤਰ੍ਹਾਂ ਜੇ ਆਪਾਂ ਸੀਰੀਅਲ ਵਾਈਜ਼ ਕਰਦੇ ਜਾਈਏ ਤਾਂ ਉਹ ਜਿਹੜਾ ਅਗਲਾ ਜਿਹੜਾ ਇਨਸਾਨ ਹੈ, ਉਹ ਆਪਾਂ ਨੂੰ ਕਿੰਨੀ ਕੁ ਤੱਕ ਚੀਜ਼ ਦੇਈ ਜਾਊਗਾ, ਕਿੰਨੀ ਕੁ ਵਾਰੀ ਚੀਜ਼ ਦੇਈ ਜਾਊਗਾ? ਜੇ ਉਹ ਆਪਾਂ ਨੂੰ ਪਦਾਰਥ ਦੇ ਵੀ ਜਾਊਗਾ ਨਾ, ਤਾਂ ਆਪਾਂ ਨੂੰ ਦਿਲੋਂ ਪਿਆਰ ਨਹੀਂ ਕਰੂਗਾ, ਹੈ ਨਾ। ਉਹੀ ਗੱਲ ਪਰਮਾਤਮਾ ਦੀ ਹੈ। ਅਤੇ ਜੇ ਆਪਾਂ ਗੁਰੂ ਘਰ ਜਾਂਦੇ ਹਾਂ ਜਾਂ ਆਪਾਂ ਬਾਣੀ ਦਾ ਜਾਪ ਕਰਦੇ ਹਾਂ, ਅਰਦਾਸ ਕਰਦੇ ਹਾਂ, ਹੈ ਨਾ, ਤਾਂ ਜੇ ਆਪਾਂ ਇੱਕੋ ਤਾਂ ਪਦਾਰਥ ਹੀ ਮੰਗੀ ਜਾਂ ਆਪ ਗੁਰੂ ਨੂੰ ਆਪਾਂ ਕਦੇ ਮੰਗਿਆ ਹੀ ਨਹੀਂ ਗਾ, ਹੈ ਨਾ। ਕੁਛ ਆਪਾਂ ਕਦੇ ਵੀ ਨਹੀਂ ਜਾ ਕੇ ਅਰਦਾਸ ਕੀਤੀ ਵੀ ਹੇ ਸੱਚੇ ਪਾਤਸ਼ਾਹ, ਮੇਰੇ ਘਰ ਚਰਨ ਪਾਓ, ਹੈ ਨਾ। ਕਿਉਂਕਿ ਜੇ ਗੁਰੂ ਘਰ ਨੇ ਆਪਣੇ ਘਰ ਚਰਨ ਪਾ ਲਏ ਤਾਂ ਫਿਰ ਪਦਾਰਥ ਤਾਂ ਆਪਣੇ ਆਪ ਪਿੱਛੇ ਭੱਜੇ ਆਉਂਦੇ ਆ। ਠੀਕ ਹੈ ਜੀ, ਤਾਂ ਆਪਾਂ ਚੱਲਦੇ ਹਾਂ ਆਪਣੇ ਟੋਪਿਕ 'ਤੇ ਵੀ ਜਿਹੜੀ ਅਰਦਾਸ ਆਪਣੀਆਂ ਕਿੰਨਾਂ ਗੱਲਾਂ ਕਰਕੇ ਪੂਰੀ ਨਹੀਂ ਹੁੰਦੀ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜੇ ਆਪਣੀ ਅਰਦਾਸ ਨਹੀਂ ਨਾ ਪੂਰੀ ਹੋ ਰਹੀ, ਉੱਥੇ ਕਿਤੇ ਨਾ ਕਿਤੇ ਆਪਣੇ ਵਿੱਚ ਕਮੀ ਹੈ ਜ਼ਰੂਰ ਇਸ ਗੱਲ ਦੀ। ਠੀਕ ਹੈ, ਕਿਤੇ ਆਪਣੇ ਕੋਲ ਸੁਚਮਤਾ ਨਹੀਂ ਰਹਿ ਰਹੀ, ਕਿਤੇ ਆਪਾਂ ਸੱਚੇ ਮਨ ਨਾਲ ਨਹੀਂ ਕਰ ਰਹੇ। ਤਾਂ ਜਦੋਂ ਵੀ ਅਰਦਾਸ ਨਹੀਂ ਪੂਰੀ ਹੁੰਦੀ, ਆਪਣੇ ਆਪ ਦੇ ਵਿੱਚ ਕਮੀ ਕੱਢੋ। ਠੀਕ ਹੈ, ਪਹਿਲੀ ਗੱਲ ਇਹ ਹੈ ਵੀ ਆਪਣੇ ਦੇ ਵਿੱਚ ਕੋਈ ਨਾ ਕੋਈ ਕਮੀ ਹੈ, ਉਹਨੂੰ ਦੇਖੋ ਕਿੱਥੇ ਆਪਣੇ ਕੋਲ ਕਮੀ ਹੋ ਰਹੀ ਹੈ, ਕਿੱਥੇ ਆਪਣੀ ਸ਼ਰਧਾ ਨਹੀਂ ਹੋ ਰਹੀ, ਕਿੱਥੇ ਆਪਣੇ ਦੇ ਕੋਲ ਕੋਈ ਭੁੱਲ ਹੋ ਰਹੀ ਹੈ, ਹੈ ਨਾ। ਅਤੇ ਇਸ ਤਰ੍ਹਾਂ ਦਾ ਆਪਾਂ ਵਿਚਾਰ ਕਰੀਏ ਪਹਿਲਾਂ ਆਪਣੇ ਆਪ 'ਤੇ। ਠੀਕ ਹੈ ਜੀ, ਪਹਿਲੀ ਗੱਲ ਤਾਂ ਇਹ ਹੈ, ਇਸ ਕਰਕੇ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ। ਦੂਜੀ ਗੱਲ ਜਿਹੜੀ ਅਰਦਾਸ ਨਾ ਪੂਰੀ ਹੋਣ ਦੀ ਹੈ, ਉਹ ਇਹ ਹੈ ਕਿ ਕਿਤੇ ਨਾ ਕਿਤੇ ਆਪਣੀ ਸੇਵਾ ਘੱਟ ਰਹਿ ਜਾਂਦੀ ਹੈ। ਠੀਕ ਹੈ, ਪਦਾਰਥ ਆਪਾਂ ਬਹੁਤ ਜ਼ਿਆਦਾ ਮੰਗ ਲਏ ਗੁਰੂ ਮਹਾਰਾਜ ਕੋਲੋਂ ਅਤੇ ਸੇਵਾ ਆਪਣੇ ਕੋਲ ਥੋੜ੍ਹੀ ਹੈ ਉਸ ਦੇ ਬਦਲੇ, ਹੈ ਨਾ। ਆਪਾਂ ਇਹੀ ਕਹਿੰਦੇ ਹਾਂ ਨਾ ਵੀ ਅਸੀਂ ਤੇਰੇ ਦਰ 'ਤੇ ਆਉਂਦੇ ਹਾਂ, ਗੁਰੂ ਘਰ ਸੇਵਾ ਕਰਦੇ ਹਾਂ, ਭਾਂਡਿਆਂ ਦੀ ਸੇਵਾ, ਜਾਂ ਅਸੀਂ ਇੰਨੇ ਜਪਜੀ ਸਾਹਿਬ ਦੇ ਪਾਠ ਸੁੱਖ ਲਏ, ਅਸੀਂ ਸੇਵਾ ਇੰਨੀ ਕੀਤੀ ਹੈ ਅਤੇ ਇਸ ਪਦਾਰਥ ਲਈ, ਹੈ ਨਾ, ਜਾਂ ਅਸੀਂ ਆਹ ਅਰਦਾਸ ਕੀਤੀ ਸੀਗੀ। ਤਾਂ ਹੋ ਸਕਦਾ ਵੀ ਕਿਤੇ ਨਾ ਕਿਤੇ ਆਪਣੀ ਸੇਵਾ ਘੱਟ ਹੋਵੇ, ਪਦਾਰਥ ਆਪਾਂ ਵੱਡਾ ਮੰਗਿਆ ਹੋਵੇ। ਠੀਕ ਹੈ, ਇਹ ਵੀ ਤਾਂ ਆਪਣੇ ਵਿੱਚ ਇੱਕ ਕਮੀ ਹੈ। ਇਹ ਦੂਜਾ ਕੰਸੈਪਟ ਹੈ ਵੀ ਜਿਹਦੇ ਕਰਕੇ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ। ਕਿਉਂਕਿ ਕਈ ਵਾਰੀ ਐਂ ਹੁੰਦਾ ਗਾ, ਬਹੁਤ ਵੱਡਾ ਪਦਾਰਥ ਮੰਗ ਲਿਆ, ਸੇਵਾ ਆਪਾਂ ਥੋੜ੍ਹੀ ਕੀਤੀ। ਜਿਵੇਂ ਕਹਿੰਦੇ ਆ ਨਾ ਵੀ ਮੰਨ ਲਓ ਆਪਾਂ ਬਾਜ਼ਾਰੋਂ ਕੋਈ ਚੀਜ਼ ਲੈਣ ਗਏ, ਹੈ ਨਾ। ਹੁਣ ਮੰਨ ਲਓ ਆਪਾਂ ਬਾਜ਼ਾਰ 2000 ਰੁਪਈਆ, 1500 ਰੁਪਈਆ ਲੈ ਕੇ ਬਾਜ਼ਾਰ ਚਲੇ ਗਏ ਅਤੇ ਲੈਣੀ ਆਪਾਂ ਫਰਿੱਜ 25,000 ਵਾਲੀ, ਕਿਵੇਂ ਆਊਗੀ ਉਹ 1500 ਦੇ ਵਿੱਚ? ਸੇਮ ਉਹੀ ਗੱਲ ਹੈ ਨਾ ਵੀ ਆਪਣੇ ਕੋਲ ਆਪਾਂ ਸੇਵਾ ਥੋੜ੍ਹੀ ਕੀਤੀ ਹੈ ਅਤੇ ਪਦਾਰਥ ਆਪਾਂ ਵੱਡੇ ਮੰਗ ਲਏ। ਪਦਾਰਥ ਆਪਾਂ ਮੰਗ ਲਏ 40 ਲੱਖ ਦੀ ਕੋਠੀ ਅਤੇ ਸੇਵਾ ਕੀਤੀ ਹੈ ਵੀ ਕੋਈ ਪੰਜ ਜਪਜੀ ਸਾਹਿਬ ਦੇ ਪਾਠ, 25 ਜਪਜੀ ਸਾਹਿਬ ਦੇ ਪਾਠ।
ਠੀਕ ਹੈ ਜੀ। ਤਾਂ ਇਹ ਵੀ ਆਪਣੇ ਆਪ ਦੇ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਹੈ, ਕਿਉਂਕਿ ਗੁਰੂ ਮਹਾਰਾਜ ਦੇ ਵਿੱਚ ਕੋਈ ਕਮੀ ਨਹੀਂ ਹੈ, ਠੀਕ ਹੈ। ਉਹਦੀ ਸ਼ਰਧਾ ਦੇ ਵਿੱਚ, ਉਹਦੀ ਜੋ ਵੀ ਆਪਣੇ 'ਤੇ ਜੋ ਉਹ ਉਪਕਾਰ ਕਰਦਾ ਨਾ, ਉਹਦੇ ਵਿੱਚ ਕੋਈ ਕਮੀ ਨਹੀਂ ਹੈ। ਜਿੱਥੇ ਕਿਤੇ ਕਮੀ ਹੈ, ਆਪਣੇ ਵਿੱਚ ਹੀ ਕਮੀ ਹੈ, ਠੀਕ ਹੈ। ਕਿਉਂਕਿ ਗੁਰੂ ਮਹਾਰਾਜ ਜਿਹੜਾ ਹੈਗਾ ਨਾ, ਉਹਨੂੰ ਆਪਾਂ, ਉਹ ਪ੍ਰਤੱਖ ਹੈ, ਉਹਨੂੰ ਆਪਾਂ ਨਹੀਂ ਕਹਿ ਸਕਦੇ ਵੀ ਕਿਸੇ ਤਰ੍ਹਾਂ ਅਧੂਰਾ ਹੈ, ਹੈ ਨਾ, ਜਾਂ ਕਿਸ ਤਰ੍ਹਾਂ ਉਹਨੂੰ ਗਿਆਨ ਨਹੀਂ ਹੈਗਾ, ਜਾਂ ਕਿਸੇ ਤਰ੍ਹਾਂ ਵੀ ਉਹਦੇ ਵਿੱਚ ਆਹ ਗਲਤੀ। ਉਹ ਪਰਮਾਤਮਾ ਜਿਹੜਾ ਨਾ, ਉਹ ਕਿਸੇ ਪਾਸੇ ਕੋਈ ਗਲਤੀ ਨਹੀਂ ਕਰਦਾ ਹੈਗਾ। ਜਿੱਥੇ ਗਲਤੀ ਕਰਦੇ ਹਾਂ, ਆਪਾਂ ਹੀ ਕਰਦੇ ਹਾਂ। ਤਾਂ ਦੂਜਾ ਕੰਸੈਪਟ ਇਹ ਸੀਗਾ, ਕਿਤੇ ਨਾ ਕਿਤੇ ਆਪਣੀ ਸੇਵਾ ਘੱਟ ਹੈ, ਠੀਕ ਹੈ ਜੀ। ਅਤੇ ਤੀਜਾ ਕੰਸੈਪਟ ਜਿਹੜਾ ਅਰਦਾਸ ਨਾ ਪੂਰੀ ਹੋਣ ਦਾ, ਇਹ ਹੈ ਵੀ ਆਪਣੀ ਸ਼ਰਧਾ ਘੱਟ ਹੈ। ਜਾਂਦੇ ਹਾਂ ਆਪਾਂ ਗੁਰੂ ਘਰ ਜਾਂਦੇ ਹਾਂ, ਠੀਕ ਹੈ, ਪਾਠ ਪੂਜਾ ਕੀਤੀ, ਅਰਦਾਸ ਕੀਤੀ, ਠੀਕ ਹੈ, ਅਰਦਾਸ ਕਰਕੇ ਉਹ ਆਪਾਂ ਕਹਿ ਵੀ ਦਿੰਦੇ ਹਾਂ ਆਪਦੇ ਪਦਾਰਥ ਜੋ ਵੀ ਮੰਗਦੇ ਹਾਂ ਆਪਾਂ, ਹੈ ਨਾ, ਜੋ ਬੱਚਿਆਂ ਲਈ ਮੰਗਿਆ ਜਾਂ ਕੁਛ ਵੀ ਮੰਗਿਆ ਬਾਹਰ ਜਾਣ ਲਈ, ਹੈ ਨਾ, ਤਾਂ ਆਪਾਂ ਕਹਿ ਦਿੰਦੇ ਵੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਆਹ ਅਰਦਾਸ ਆਪਣੀ ਪੂਰੀ ਕਰੀਂ, ਹੈ ਨਾ। ਅਤੇ ਪਰ ਆਪਾਂ ਇਹ ਨਹੀਂ ਮਾਈਂਡ ਦੇ ਵਿੱਚ ਆਪਣੇ ਕੰਸੈਪਟ ਹੁੰਦਾ ਗਾ ਵੀ ਇਹ ਮੇਰੀ ਪੂਰੀ ਹੋ ਜਾਣੀ ਹੈ ਬਸ, ਅਤੇ ਹੋਣੀ ਵੀ ਤੇਰੇ ਦਰ ਤੋਂ ਹੀ ਹੈ, ਠੀਕ ਹੈ। ਕਿਉਂਕਿ ਜੇ ਆਪਾਂ ਸਵਾ ਮਹੀਨਾ ਸੁੱਖ ਲਿਆ ਵੀ ਮੈਂ ਸਵਾ ਮਹੀਨਾ ਗੁਰੂ ਘਰ ਜਾਣਾ, ਮੇਰਾ ਆਹ ਕੰਮ ਪੂਰਾ ਹੋ ਜਾਵੇ, ਨਾ ਸਵਾ ਮਹੀਨਾ ਪੂਰਾ ਹੋਇਆ ਤਾਂ ਫਿਰ ਆਪਾਂ ਸਵਾ ਮਹੀਨੇ ਤੋਂ ਬਾਅਦ ਜਿਹੜਾ ਅਗਲਾ ਦਿਨ ਆਉਂਦਾ ਨਾ, ਉਦੋਂ ਆਪਾਂ ਕਿਤੇ ਅੱਗੇ ਮਹੰਤਾਂ ਕੋਲ ਚਲੇ ਗਏ, ਕਿਤੇ ਮੁਸਲਮਾਨਾਂ ਕੋਲ ਚਲੇ ਗਏ, ਧਾਗੇ ਕਰਾਉਣ ਚਲੇ ਗਏ, ਉੱਥੋਂ ਧਾਗਾ ਕਰਾ ਲਿਆ, ਜੇ ਉੱਥੋਂ ਨਾ ਅਰਦਾਸ ਪੂਰੀ ਹੋਈ ਫਿਰ ਅਗਲੇ ਕੋਲ ਚਲੇ ਗਏ ਕਿਸੇ ਕੋਲ, ਹੈ ਨਾ। ਤਾਂ ਆਪਣੀ ਸ਼ਰਧਾ ਨਹੀਂ ਹੈ ਕਿਤੇ ਨਾ ਕਿਤੇ, ਆਪਣਾ ਵਿਸ਼ਵਾਸ ਨਹੀਂ ਹੈ, ਠੀਕ ਹੈ। ਜਦੋਂ ਵੀ ਕਿਤੇ ਅਰਦਾਸ ਕਰਨੀ ਹੈ ਨਾ, ਇਹੀ ਅਰਦਾਸ ਕਰਨੀ ਹੈ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਤੇਰੇ ਕੋਲੋਂ ਹੀ ਮਿਲਣਾ, ਤੇਰੇ ਕੋਲੋਂ ਹੀ ਲੈਣਾ, ਠੀਕ ਹੈ। ਤਾਂ ਫਿਰ ਆਪਣੀ ਇਹ ਅਰਦਾਸ ਪੂਰੀ ਹੁੰਦੀ ਹੈ। ਸ਼ਰਧਾ ਰੱਖਣੀ ਹੈ ਮਨ ਦੇ ਵਿੱਚ, ਇਹ ਨਹੀਂ ਕਿਉਂਕਿ ਇਹ ਨਹੀਂ ਆਪਾਂ ਕਹਿਣਾ ਗਾ ਵੀ ਸਵਾ ਮਹੀਨੇ ਮੈਂ ਤੇਰੇ ਘਰ ਆਊਂਗਾ ਅਤੇ ਮੇਰੀ ਆਹ ਅਰਦਾਸ ਪੂਰੀ ਹੋਈ। ਕਿਉਂ? ਪਰਮਾਤਮਾ ਆਪਣਾ ਬੰਨ੍ਹਿਆ ਥੋੜ੍ਹੀ ਨਾ ਵੀ ਸਵਾ ਮਹੀਨੇ ਦੇ ਵਿੱਚ ਆਪਣਾ ਉਹ ਕੰਮ ਕਰ ਦੇਵੇ, ਉਹ ਆਪਣਾ ਬੰਨ੍ਹਿਆ ਨਹੀਂ ਹੈ, ਠੀਕ ਹੈ। ਜਦੋਂ ਸਹੀ ਟਾਈਮ ਆਉਣਾ, ਜਦੋਂ ਆਪਣੇ 'ਤੇ ਕਿਰਪਾ ਹੋਣੀ ਹੈ, ਠੀਕ ਹੈ, ਉਸੇ ਟਾਈਮ ਹੀ ਹੋਣੀ ਹੈ। ਪਰਮਾਤਮਾ ਆਪਣਾ ਬੱਝਿਆ ਨਹੀਂ ਹੈ, ਠੀਕ ਹੈ। ਇਹ ਨਹੀਂ ਵੀ ਆਪਾਂ ਉਹਨੂੰ ਕਹਿ ਤਾ ਵੀ ਮੇਰਾ 2 ਦਿਨਾਂ 'ਚ ਕੰਮ ਕਰ ਦੇ, ਨਹੀਂ ਕਰ ਹੋਊਗਾ, ਠੀਕ ਹੈ। ਉਹ ਆਪਣੀ ਸ਼ਰਧਾ ਹੁੰਦੀ ਹੈ। ਕਈ ਵਾਰੀ ਐਟ ਏ ਟਾਈਮ ਵੀ ਕੰਮ ਹੋ ਜਾਂਦੇ ਆ। ਕਥਾਵਾਂ ਦੇ ਵਿੱਚ ਸੁਣੀ ਦੀਆਂ, ਸੰਗਤਾਂ ਦੀਆਂ ਕਈ ਹੱਡ ਬੀਤੀਆਂ ਸੁਣੀ ਦੀਆਂ ਵੀ ਉਹਨੇ ਅਰਦਾਸ ਕੀਤੀ, 5 ਮਿੰਟਾਂ 'ਚ ਵੀ ਹੋ ਜਾਂਦੇ ਆ ਉਹ, ਠੀਕ ਹੈ। ਇਸ ਤਰ੍ਹਾਂ ਦੀ ਮੈਂ ਇੱਕ ਭਾਈ ਸਾਹਿਬ ਸਰਬਜੀਤ ਸਿੰਘ ਹੈਗੇ ਆ ਲੁਧਿਆਣੇ ਵਾਲੇ, ਠੀਕ ਹੈ, ਉਹਨਾਂ ਦੀਆਂ ਕਥਾਵਾਂ ਮੈਂ ਸੁਣਦੀ ਰਹਿੰਦੀ ਹਾਂ ਅਕਸਰ, ਮੈਨੂੰ ਬਹੁਤ ਵਧੀਆ ਲੱਗਦੀਆਂ ਨੇ, ਹੈ ਨਾ। ਬਹੁਤ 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 ਸੋਹਣੀ ਕਥਾ ਕਰਦੇ ਆ, ਹੈ ਨਾ। ਅਤੇ ਉਹਨਾਂ ਦੀ ਇੱਕ ਮੈਂ ਕਥਾ ਸੁਣ ਰਹੀ ਸੀ ਜਿਹਦੇ ਵਿੱਚ ਉਹਨਾਂ ਨੇ ਇੱਕ ਗੱਲ ਸੁਣਾਈ ਸੀਗੀ। ਉਹ ਕਹਿੰਦੇ ਨਾ ਵੀ ਇੱਕ ਕੋਈ ਇਨਸਾਨ ਸੀਗਾ, ਕੋਈ ਇੱਧਰੋਂ ਪੰਜਾਬੀ ਸੀਗਾ ਜਿਹੜਾ ਕੈਨੇਡਾ ਸੈਟਲ, ਕੈਨੇਡਾ ਨਹੀਂ ਸੋਰੀ, ਯੂਕੇ, ਆਪਣੇ ਯੂਕੇ ਸੈਟਲ ਸੀ ਉਹ, ਠੀਕ ਹੈ ਜੀ। ਅਤੇ ਉਹਨਾਂ ਨੇ ਨਾ ਆਪਦੀ ਕੁੜੀ ਦਾ ਰਿਸ਼ਤਾ ਕੀਤਾ ਉੱਥੇ, ਠੀਕ ਹੈ। ਰਿਸ਼ਤਾ ਕੀਤਾ ਅਤੇ ਫਿਰ ਉਸ ਤੋਂ ਬਾਅਦ ਜਦੋਂ ਦਿਨ ਬੰਨ੍ਹ ਲਏ, ਦਿਨ ਬੰਨ੍ਹਣ ਤੋਂ ਬਾਅਦ ਜਦੋਂ ਵਿਆਹ ਦੀ ਸਾਰੀ ਗੱਲਬਾਤ ਹੋਣ ਲੱਗੀ ਅਤੇ ਜਿਹੜਾ ਮੁੰਡੇ ਵਾਲੇ ਸੀਗੇ ਉਹ ਕਹਿੰਦੇ ਨਾ ਵੀ ਤੁਸੀਂ ਕਿਉਂਕਿ ਜਿਹੜਾ ਮੁੰਡਾ ਹੀ ਉੱਧਰ ਸੀਗਾ ਇਕੱਲਾ, ਮੁੰਡੇ ਦੀ ਜਿਹੜੀ ਫੈਮਿਲੀ ਸੀ ਉਹ ਸਾਰੀ ਪੰਜਾਬ ਦੇ ਵਿੱਚ ਸੀਗੀ। ਤਾਂ ਮੁੰਡੇ ਵਾਲੇ ਕਹਿੰਦੇ ਨਾ ਵੀ ਜਿਹੜਾ ਆਪਾਂ ਵਿਆਹ ਨਾ ਆਪਾਂ ਪੰਜਾਬ ਕਰਨਾ ਗਾ, ਠੀਕ ਹੈ। ਤਾਂ ਉਹ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਸੀਗੀ ਪੰਜਾਬ 'ਚ ਆਉਣ 'ਚ, ਜ਼ਿਆਦਾ ਮੈਨੂੰ ਕਲੀਅਰ ਨਹੀਂ ਇਸ ਗੱਲ ਅਤੇ ਉਹਨੂੰ ਕੋਈ ਪ੍ਰੋਬਲਮ ਸੀਗੀ ਕਿਸੇ ਤਰ੍ਹਾਂ ਦੀ ਕੁੜੀ ਦੇ ਪਿਓ ਨੂੰ ਵੀ ਉਹ ਕਹਿੰਦਾ ਵੀ ਮੈਂ ਪੰਜਾਬ ਨਹੀਂ ਆ ਸਕਦਾ, ਆਪਾਂ ਕਿਸੇ ਹੋਰ ਕੰਟਰੀ ਦੇ ਵਿੱਚ ਮੈਰਿਜ ਕਰ ਲੈਂਦੇ। ਤਾਂ ਉਹਨਾਂ ਨੇ ਕੈਨੇਡਾ ਨੂੰ ਫਿਕਸ ਰੱਖਿਆ ਵੀ ਕੈਨੇਡਾ ਵਿੱਚ ਆਪਾਂ ਮੈਰਿਜ ਕਰ ਲੈਂਦੇ, ਤੁਸੀਂ ਵੀਜ਼ਾ ਲਵਾ ਕੇ ਕੈਨੇਡਾ ਆਇਓ, ਠੀਕ ਹੈ। ਤਾਂ ਉਹ ਯੂਕੇ ਰਹਿੰਦਾ ਸੀ, ਯੂਕੇ ਤੋਂ ਉਹਨੇ ਕੈਨੇਡਾ ਦਾ ਆਪਦਾ ਵੀਜ਼ਾ ਲਵਾਇਆ, ਠੀਕ ਹੈ। ਉੱਧਰੋਂ ਮੁੰਡੇ ਵਾਲੀ ਫੈਮਿਲੀ ਵੀ ਆ ਗਈ, ਗੱਲਬਾਤ ਹੋਈ, ਉੱਥੇ ਕੁਛ ਸ਼ੋਪਿੰਗ ਹੋਈ, ਠੀਕ ਹੈ। ਅਤੇ ਕੁਛ ਦਿਨ ਵਿਆਹ ਦੇ ਰਹਿੰਦੇ ਸੀਗੇ ਤਾਂ ਉਹਨੂੰ ਉੱਥੇ ਆਪਦੇ ਯੂਕੇ ਜਾ ਕੋਈ ਕੰਮ ਪੈ ਗਿਆ, ਉਹ ਵਾਪਸ ਚਲਾ ਗਿਆ ਯੂਕੇ, ਠੀਕ ਹੈ। ਅਤੇ ਉੱਥੇ ਉਹ ਆਪਦੀ ਜਿਹੜੀ ਘਰ ਵਾਲੀ ਅਤੇ ਜਿਹੜੀ ਕੁੜੀ ਸੀ ਉਹਨੂੰ ਛੱਡ ਆਇਆ ਵੀ ਤੁਸੀਂ ਓਨੇ ਤੱਕ ਦੂਜੇ ਵਿਆਹ ਦਾ ਪ੍ਰਬੰਧ ਕਰੋ, ਸ਼ੋਪਿੰਗ ਵਗੈਰਾ ਜੋ ਵੀ ਹੈ ਨਾ, ਉਹ ਤੁਸੀਂ ਓਨੇ ਤੱਕ ਪ੍ਰਬੰਧ ਕਰੋ ਅਤੇ ਮੈਂ ਜਾ ਕੇ ਆ ਗਿਆ, ਹੈ ਨਾ। ਜਦੋਂ ਦੋ ਕੁ ਦਿਨ ਰਹਿ ਜਾਂਦੇ ਆ ਵਿਆਹ ਦੇ, ਤਾਂ ਉਹ ਯੂਕੇ ਤੋਂ ਜਾਣ ਲੱਗਦਾ ਜਦੋਂ ਕੈਨੇਡਾ, ਹੈ ਨਾ, ਤਾਂ ਕੈਨੇਡਾ ਜਾਣ ਲੱਗਦਾ ਜਦੋਂ ਫਲਾਈਟ ਉਹਨੇ ਫੜਨੀ ਹੁੰਦੀ ਏਅਰਪੋਰਟ ਤੋਂ, ਤਾਂ ਉਹਨੂੰ ਏਅਰਪੋਰਟ ਤੋਂ ਰੋਕ ਦਿੱਤਾ ਜਾਂਦਾ। ਉਹਨੂੰ ਕਹਿੰਦੇ ਆ ਵੀ ਜਿਹੜਾ ਤੇਰਾ ਵੀਜ਼ਾ ਸੀਗਾ ਤੂੰ ਦੇਖਿਆ ਨਹੀਂ, ਇਹ ਵੀਜ਼ੇ 'ਤੇ ਤੂੰ ਇੱਕੋ ਵਾਰੀ ਵਿਜਿਟ ਕਰ ਸਕਦਾ ਸੀਗਾ, ਤੂੰ ਦੁਬਾਰਾ ਨਹੀਂ ਜਾ ਸਕਦਾ ਗਾ, ਠੀਕ ਹੈ। ਤਾਂ ਜਦੋਂ ਉਹਨੂੰ ਪਤਾ ਲੱਗਦਾ ਗਾ ਵੀ ਹੁਣ ਤਾਂ ਵਿਆਹ ਦੇ ਵੀ 2 ਦਿਨ ਰਹਿ ਗਏ ਅਤੇ ਕਦੋਂ ਮੈਂ ਜਾਊਂਗਾ, ਕਦੋਂ ਵੀਜ਼ਾ ਲੱਗੂਗਾ, ਅਤੇ ਉੱਥੇ ਵੀ ਦੋਵੇਂ ਮਾਵਾਂ ਧੀਆਂ ਇਕੱਲੀਆਂ ਹੀ ਆ, ਉਹ ਕਿਵੇਂ ਪ੍ਰਬੰਧ ਸਾਰਾ ਵਿਆਹ ਕਿਵੇਂ ਭੁਗਤਾਉਣਗੀਆਂ, ਹੈ ਨਾ। ਬੜਾ ਨਿਰਾਸ਼ ਹੋ ਜਾਂਦਾ ਕਿਉਂਕਿ ਜਦੋਂ ਅਚਾਨਕ ਇਸ ਤਰ੍ਹਾਂ ਦਾ ਆਪਾਂ ਨੂੰ ਹੁੰਦਾ ਹੈਗਾ, ਹੈ ਨਾ, ਤਾਂ ਹੁੰਦੀ ਹੈ ਨਿਰਾਸ਼ਾ, ਤਾਂ ਆਉਂਦੀ ਹੈ ਇਸ ਗੱਲ ਦੀ ਜ਼ਰੂਰ। ਤਾਂ ਉਹ ਉੱਥੇ ਏਅਰਪੋਰਟ 'ਤੇ ਹੀ ਬੈਠ ਕੇ ਜਦੋਂ ਜਦੋਂ ਆਪਣੇ ਨਾਲ ਕਿਤੇ ਕੋਈ ਇਹੋ ਜਿਹੀ ਘਟਨਾ ਘਟਦੀ ਹੈ ਨਾ, ਜਦੋਂ ਸਾਰੇ ਪਾਸੇ ਰਸਤੇ ਬੰਦ ਹੋ ਜਾਂਦੇ, ਫਿਰ ਆਪਾਂ ਨੂੰ ਪਰਮਾਤਮਾ ਦੀ ਯਾਦ ਆਉਂਦੀ ਹੈ, ਠੀਕ ਹੈ। ਫਿਰ ਉਹ ਆਪਾਂ ਨੂੰ ਇਹ ਹੁੰਦਾ ਵੀ ਸੱਚੇ ਪਾਤਸ਼ਾਹ ਹੁਣ ਤੇਰਾ ਦਰ ਹੀ ਰਹਿ ਗਿਆ ਵੀ ਜਿੱਥੋਂ ਇਹ ਜਿਹੜੀ ਮੇਰੀ ਪ੍ਰੋਬਲਮ ਹੈ ਇਹ ਹੱਲ ਹੋ ਸਕਦੀ ਹੈ। ਜਦੋਂ ਉਦੋਂ ਪਹਿਲਾਂ ਨਾ ਆਪਾਂ ਪਰਮਾਤਮਾ ਤੋਂ ਪਹਿਲਾਂ ਆਪਾਂ ਹੋਰ ਬਹੁਤ ਹੱਥ ਪੈਰ ਮਾਰਦੇ ਹਾਂ, ਹੈ ਨਾ, ਇਹਨੂੰ ਪੁੱਛ ਲਿਆ, ਉਹਨੂੰ ਪੁੱਛ ਲਿਆ, ਇਹਦਾ ਫੋਨ ਕਰਾ ਦਿਓ, ਉਹਦਾ ਫੋਨ ਕਰਾ ਦਿਓ, ਕਿਸੇ ਵੀ ਕੰਮ ਨੂੰ ਲੈ ਕੇ ਜਦੋਂ ਸਾਰੇ ਪਾਸੇ ਜਦੋਂ ਹੱਥ ਖੜ੍ਹੇ ਹੋ ਜਾਣ ਨਾ, ਫਿਰ ਆਪਾਂ ਪਰਮਾਤਮਾ ਦੇ ਦਰ 'ਤੇ ਜਾਂਦੇ ਹਾਂ, ਠੀਕ ਹੈ। ਜੇ ਆਪਾਂ ਪਰਮਾਤਮਾ ਦੇ ਦਰ 'ਤੇ ਪਹਿਲਾਂ ਹੀ ਜਾ ਵੜੀਏ, ਫਿਰ ਆਪਾਂ ਨੂੰ ਇੰਨੀਆਂ ਠੋਕਰਾਂ ਨਹੀਂ ਪੈਂਦੀਆਂ ਗੀਆਂ। ਤਾਂ ਉਹ ਏਅਰਪੋਰਟ ਦੇ ਵਿੱਚ ਇੰਨਾ ਨਿਰਾਸ਼ ਹੋਇਆ, ਠੀਕ ਹੈ। ਤਾਂ ਫਿਰ ਉਹਨੇ ਕੀ ਕੀਤਾ ਨਾ ਵੀ ਬੈਠ ਗਿਆ ਉਹ ਜਾ ਕੇ, ਬਾਹਰ ਜਾ ਕੇ ਬੈਠ ਕੇ ਤੇ ਉਹ ਉੱਥੇ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਗਿਆ, ਅਰਦਾਸ ਕਰਕੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵਾਹਿਗੁਰੂ ਵੀ ਮੇਰੇ ਨਾਲ ਆਹ ਘਟਨਾ ਘਟ ਗਈ ਹੈ ਤੇ ਤੁਸੀਂ ਇਹਦਾ ਹੱਲ ਕਰੋ ਕੋਈ ਨਾ ਕੋਈ, ਠੀਕ ਹੈ। ਤੇ ਉਹ ਉੱਥੇ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਜਾਂਦਾ। ਹਜੇ ਜਪਜੀ ਸਾਹਿਬ ਦੀਆਂ ਕੁਛ ਪੌੜੀਆਂ ਬਾਕੀ ਹੁੰਦੀਆਂ ਨੇ, ਹਜੇ ਉਹਨੇ ਜਪਜੀ ਸਾਹਿਬ ਪੂਰਾ ਕੀਤਾ ਨਹੀਂ ਹੁੰਦਾ। ਦੇਖੋ, ਜਪਜੀ ਸਾਹਿਬ ਜਿਹੜਾ 10-15 ਮਿੰਟ 'ਚ ਹੋ ਜਾਂਦਾ ਹੈਗਾ, ਠੀਕ ਹੈ, ਤਾਂ ਵੱਧ ਤੋਂ ਵੱਧ ਉਹਨੇ 20 ਮਿੰਟ ਲਾ ਲਏ ਹੋਣੇ ਆ, ਹੈ ਨਾ। ਤਾਂ ਹਜੇ ਉਹ ਜਪਜੀ ਸਾਹਿਬ ਦਾ ਪੂਰਾ ਵੀ ਨਹੀਂ ਹੋਇਆ ਹੁੰਦਾ ਹੈਗਾ ਉਹਦਾ। ਤਾਂ ਇੱਕ ਏਅਰ ਹੋਸਟਸ ਜਿਹੜੀ ਹੁੰਦੀ ਹੈ ਕੁੜੀ, ਉਹ ਆਉਂਦੀ ਹੈ। ਉਹ ਉਹਨਾਂ ਨੂੰ ਕਹਿੰਦੀ ਹੈ ਨਾ ਵੀ ਅੰਕਲ ਜੀ, ਤੁਸੀਂ ਕਿਹੜੀ ਫਲਾਈਟ 'ਤੇ ਜਾਣਾ ਸੀਗਾ? ਉਹ ਕਹਿੰਦਾ ਵੀ ਪੁੱਤ, ਮੇਰੀ ਫਲਾਈਟ ਤਾਂ ਲੰਘ ਗਈ ਹੈ ਤੇ ਇਹ ਮੇਰਾ ਵੀਜ਼ਾ, ਹੈ ਨਾ। ਕਹਿੰਦੇ ਅੱਛਾ, ਤੁਸੀਂ ਇੱਥੇ ਜਾਣਾ ਸੀਗਾ। ਕਹਿੰਦੇ ਕੋਈ ਨਹੀਂ, ਅਗਲੀ ਫਲਾਈਟ ਕਹਿੰਦੇ 2 ਘੰਟਿਆਂ ਨੂੰ ਚੱਲਣ ਵਾਲੀ ਹੈ, ਤੁਸੀਂ ਅਗਲੀ ਫਲਾਈਟ 'ਤੇ ਚਲੇ ਜਾਇਓ, ਠੀਕ ਹੈ। ਤੇ ਜਿਹੜਾ ਉਹਦਾ ਵੀਜ਼ਾ ਹੁੰਦਾ ਹੈਗਾ, ਪਾਸਪੋਰਟ ਜਾਂ ਕੁਛ ਵੀ, ਉਹਨੇ ਦੇਖਦੀ ਨਹੀਂ, ਉਹ ਕੁਛ ਵੀ ਨਹੀਂ ਦੇਖਦੀ। ਜਾ ਕੇ ਕਾਊਂਟਰ ਦੇ ਵਿੱਚ ਉਹਨੂੰ ਅੰਕਲ ਉਹਨੂੰ ਨਾਲ ਲੈ ਜਾਂਦੀ ਹੈ, ਹੈ ਨਾ, ਤੇ ਜਾ ਕੇ ਕਾਊਂਟਰ ਦੇ ਵਿੱਚ ਉਹਦਾ ਸਾਰਾ ਕੁਝ ਜੋ ਹੁੰਦਾ ਗਾ ਉਹ ਕਰਵਾ ਦਿੰਦੀ ਹੈ। ਤੇ ਉਹਨੂੰ ਕਹਿ ਦਿੰਦੀ ਹੈ ਵੀ ਉਹਨੂੰ ਅੱਗੇ ਜਾ ਕੇ ਛੱਡ ਕੇ ਵੀ ਆਉਂਦੀ ਵੀ ਇੱਥੇ ਬਹਿ ਜਾਓ ਤੁਸੀਂ ਤੇ ਫਲਾਈਟ ਆਉਣ ਵਾਲੀ ਹੈ ਤੇ ਇੰਨੇ ਚਿਰ ਬਾਅਦ ਫਲਾਈਟ ਚੱਲੂਗੀ, ਤੁਸੀਂ ਉਹਦੇ 'ਤੇ ਜਾ ਸਕਦੇ ਹੋ। ਦੇਖੋ, ਇਹ ਹੈਗਾ ਵੀ ਜਦੋਂ ਆਪਾਂ ਪਰਮਾਤਮਾ ਦੇ ਬਹੁਤ ਜ਼ਿਆਦਾ ਸ਼ਰਧਾ, ਕਈ ਵਾਰੀ ਪਰਮਾਤਮਾ ਐਟ ਏ ਟਾਈਮ ਹਾਜ਼ਰ ਹੋ ਜਾਂਦਾ, ਐਟ ਏ ਟਾਈਮ। ਤੇ ਪਰ ਜਦੋਂ ਵੀ ਕਿਤੇ ਕਿਸੇ ਅਰਦਾਸ ਪੂਰੀ ਹੋਣ ਦੇ ਵਿੱਚ ਟਾਈਮ ਲੱਗਦਾ ਨਾ, ਤਾਂ ਕਿਤੇ ਆਪਣੀ ਸ਼ਰਧਾ ਹੈ ਨਹੀਂ, ਆਪਣੀ ਸੇਵਾ ਘੱਟ ਹੈ, ਹੋ ਸਕਦਾ ਆਪਣਾ ਕੋਈ ਪੁਰਾਣੇ ਜਨਮ ਦਾ ਕੋਈ ਆਪਣਾ ਲੇਖਾ ਹਜੇ ਰਹਿੰਦਾ ਹੈ ਨਾ, ਤਾਂ ਉਹਦੇ ਕਰਕੇ ਆਪਣੀ ਅਰਦਾਸ ਨਹੀਂ ਪੂਰੀ ਹੋ ਰਹੀ। ਤੇ ਤੀਜਾ ਕਨਸੈਪਟ ਇਹ ਸੀ ਕਿ ਵੀ ਆਪਾਂ ਨੂੰ ਵੱਧ ਤੋਂ ਵੱਧ ਸ਼ਰਧਾ, ਵੱਧ ਤੋਂ ਵੱਧ ਵਿਸ਼ਵਾਸ ਰੱਖਣਾ ਚਾਹੀਦਾ ਹੈਗਾ, ਠੀਕ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਵੀ ਜਿੱਦਾਂ ਲੈਣਾ ਤੇਰੇ ਦਰ ਤੋਂ ਹੀ ਲੈਣਾ। ਜਿਵੇਂ ਇੱਕ ਛੋਟਾ ਬੱਚਾ ਹੁੰਦਾ ਨਾ, ਆਪਦੇ ਪਿਓ ਕੋਲ ਜਿੱਦ ਕਰਦਾ ਹੈਗਾ, ਠੀਕ ਹੈ। ਜਿੱਦ ਤਾਂ ਚੱਲ ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਉਹ ਤਾਂ ਚਲੋ ਬੱਚਾ ਜਿੱਦ ਕਰਦਾ ਹੈਗਾ, ਜਿੱਦ ਪਰਮਾਤਮਾ ਅੱਗੇ ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਪਰ ਜੇ ਆਪਾਂ ਕਹਿ ਦਈਏ ਨਾ ਵੀ ਤੇਰੇ ਦਰ ਤੋਂ ਹੀ ਲੈਣਾ ਬਸ, ਠੀਕ ਹੈ, ਤੇ ਜੇ ਨਾ ਦਿੱਤਾ ਤਾਂ ਵੀ ਤੇਰੇ ਦਰ ਨੂੰ ਹੀ ਲੋਕਾਂ ਦੇ ਮਿਹਣੇ ਹੈ, ਮੈਨੂੰ ਕਿਸੇ ਨੇ ਨਹੀਂ ਕਿਹਾ, ਕਿਉਂਕਿ ਜਿਹੜਾ ਮੇਰਾ ਨਾਮ ਹੈ 4 ਦਿਨਾਂ ਦਾ, 4 ਸਾਲਾਂ ਨੂੰ, 10 ਸਾਲਾਂ ਨੂੰ ਮੌਤ ਹੋ ਜਾਣੀ, ਨਾਮ ਨਾਲੋਂ ਨਾਲ ਖਤਮ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਦੀ ਆਪਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ, ਸ਼ਰਧਾ ਇਸ ਤਰ੍ਹਾਂ ਦੀ ਰੱਖਣੀ ਚਾਹੀਦੀ ਹੈ, ਫੇਰ ਹੀ ਆਪਣੀਆਂ ਜਿਹੜੀਆਂ ਹੁੰਦੀਆਂ ਨੇ ਅਰਦਾਸਾਂ ਪੂਰੀਆਂ ਹੁੰਦੀਆਂ ਆਪਣੀਆਂ। ਠੀਕ ਹੈ। ਤੀਜਾ ਕਨਸੈਪਟ ਇਹ ਸੀਗਾ। ਚੌਥਾ ਕਨਸੈਪਟ ਇਹ ਹੈ ਵੀ ਆਪਣੀ ਅਰਦਾਸ ਤਾਂ ਵੀ ਨਹੀਂ ਪੂਰੀ ਹੁੰਦੀ ਜਦੋਂ ਗੁਰੂ ਘਰ ਆਪਾਂ ਨੂੰ, ਗੁਰੂ ਜਿਹੜਾ ਆਪਣਾ ਹੈਗਾ ਨਾ, ਉਹ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਜਾਂਦਾ।
ਠੀਕ ਹੈ। ਦੇਖੋ, ਆਪਾਂ ਕਿਸੇ ਰਿਸ਼ਤੇਦਾਰ ਦੇ ਘਰ ਜਾਂਦੇ ਹਾਂ, ਜੇ ਉਹ ਰਿਸ਼ਤੇਦਾਰ ਆਪਾਂ ਨੂੰ ਬਹੁਤ ਪਿਆਰ ਕਰਦਾ, ਫਿਰ ਉਹ ਆਪਾਂ ਨੂੰ ਕਹਿੰਦਾ ਨਾ ਵੀ ਅੱਜ ਰਹਿ ਜਾ, ਫਿਰ ਅਗਲਾ ਦਿਨ ਆਉਂਦਾ, ਉਹ ਫਿਰ ਕਹਿ ਦਿੰਦਾ ਵੀ ਅੱਜ ਫਿਰ ਰਹਿ ਜਾ, ਹੈ ਨਾ, 2-4 ਦਿਨ ਹੋਰ ਰਹਿ ਜਾਂਦਾ। ਉਹਦਾ ਪਿਆਰ ਹੈ ਨਾ ਆਪਣੇ ਨਾਲ, ਤਾਂ ਕਹਿੰਦਾ ਨਾ ਉਹ। ਇਸੇ ਤਰ੍ਹਾਂ ਵੀ ਜੇ ਆਪਣੀ ਅਰਦਾਸ ਪੂਰੀ ਨਹੀਂ ਹੋ ਰਹੀ ਤਾਂ ਫਿਰ ਸਮਝ ਲਓ ਵੀ ਗੁਰੂ ਆਪਣੇ ਨਾਲ ਪਿਆਰ ਕਰਦਾ। ਕਿਉਂ? ਕਿਉਂਕਿ ਉਹਨੂੰ ਐਂ ਹੈ ਵੀ ਜੇ ਮੈਂ ਤੇਰੀ ਇਹ ਅਰਦਾਸ ਪੂਰੀ ਕਰਤੀ ਨਾ, ਫਿਰ ਤੂੰ ਗੁਰਬਾਣੀ ਪੜ੍ਹਨੀ ਛੱਡ ਦੇਣੀ ਹੈ, ਠੀਕ ਹੈ, ਗੁਰੂ ਘਰ ਆਉਣਾ ਛੱਡ ਦੇਣਾ, ਠੀਕ ਹੈ, ਅਤੇ ਮੇਰੇ ਤੋਂ ਦੂਰ ਹੋ ਜਾਣਾ। ਕਿਤੇ ਨਾ ਕਿਤੇ ਪਰਮਾਤਮਾ ਦੇ ਵਿੱਚ ਇਹ ਗੱਲ ਹੁੰਦੀ ਹੈ, ਉਹ ਆਪਾਂ ਨੂੰ ਪਿਆਰ ਕਰਦਾ ਹੈਗਾ, ਠੀਕ ਹੈ। ਉਹ ਚਾਹੁੰਦਾ ਹੈਗਾ ਵੀ ਤੂੰ ਹੋਰ ਸੇਵਾ ਕਰੇ, ਹੋਰ ਮੇਰਾ ਤੇਰੇ ਨਾਲ ਗੂੜ੍ਹਾ ਪਿਆਰ ਪਵੇ। ਜਿੰਨੇ ਤੱਕ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ, ਆਪਾਂ ਹੋਰ ਅਰਦਾਸ ਕਰਦੇ ਹਾਂ, ਹੋਰ ਗੁਰੂ ਘਰ ਜਾਂਦੇ ਹਾਂ, ਹੋਰ ਆਪਾਂ ਜਪਜੀ ਸਾਹਿਬ ਦੇ ਪਾਠ ਸੁੱਖ ਲਏ, ਸੁਖਮਨੀ ਸਾਹਿਬ ਦੇ ਪਾਠ ਸੁੱਖ ਲਏ, ਹੈ ਨਾ, ਕਿਸੇ ਤਰ੍ਹਾਂ ਦੀ ਹੋਰ ਸੇਵਾ ਸੁੱਖ ਲਈ, ਆਪਾਂ ਗੁਰੂ ਨਾਲ ਜੁੜਦੇ ਹਾਂ, ਠੀਕ ਹੈ। ਅਤੇ ਚੌਥਾ ਕੰਸੈਪਟ ਇਹ ਸੀਗਾ, ਉਹਦੇ ਕਰਕੇ ਆਪਣਾ ਜਿਹੜਾ ਹੈਗੀ ਅਰਦਾਸ ਉਹ ਪੂਰੀ ਨਹੀਂ ਹੁੰਦੀ ਹੈਗੀ। ਅਤੇ ਜਿਹੜਾ ਪੰਜਵਾਂ ਕੰਸੈਪਟ ਹੈ, ਪੰਜਵਾਂ ਕੰਸੈਪਟ ਇਹ ਹੈ ਵੀ ਆਪਣੀ ਅਰਦਾਸ ਤਾਂ ਵੀ ਨਹੀਂ ਪੂਰੀ ਹੁੰਦੀ ਗੀ, ਕਿਉਂਕਿ ਕਈ ਵਾਰੀ ਆਪਾਂ ਨੂੰ ਐਂ ਹੁੰਦਾ ਗਾ ਵੀ ਆਪਾਂ ਗੁਰੂ ਕੋਲੋਂ ਮੰਗ ਲੈਂਦੇ ਵੀ ਸਾਡਾ ਆਹ ਕੰਮ ਪੂਰਾ ਹੋ ਜਾਵੇ, ਹੈ ਨਾ, ਅਤੇ ਉਹ ਆਪਣਾ ਕੰਮ ਪੂਰਾ ਨਹੀਂ ਹੁੰਦਾ ਓਨੇ ਟਾਈਮ ਦੇ ਵਿੱਚ, ਜਾਂ ਜਦੋਂ ਆਪਾਂ ਨੂੰ ਚਾਹੀਦਾ ਹੁੰਦਾ ਗਾ ਵੀ ਹੁਣ ਆਪਣਾ ਕੰਮ ਇਸ ਟਾਈਮ ਤੱਕ ਪੂਰਾ ਹੋ ਜਾਵੇ, ਨਹੀਂ ਪੂਰਾ ਹੁੰਦਾ ਗਾ ਉਹ। ਤਾਂ ਕਈ ਵਾਰੀ ਇਹ ਵੀ ਹੁੰਦਾ ਗਾ ਵੀ ਆਪਾਂ ਤਾਂ ਇੰਨਾ ਕੁ ਸੋਚਿਆ ਹੁੰਦਾ ਅਤੇ ਪਰਮਾਤਮਾ ਨੇ ਆਪਾਂ ਨੂੰ ਇੰਨਾ ਕੁਛ ਦੇਣਾ ਹੁੰਦਾ। ਇਸ ਕਰਕੇ ਵੀ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ ਗੀ ਵੀ ਹੋ ਸਕਦਾ ਪਰਮਾਤਮਾ ਨੇ ਬਹੁਤ ਵੱਡਾ ਸੋਚਿਆ ਆਪਣੇ ਲਈ, ਆਪਾਂ ਤਾਂ ਇੰਨਾ ਕੁ ਸੋਚਿਆ ਵੀ ਮੇਰੀ ਆਹ ਅਰਦਾਸ ਪੂਰੀ ਹੋ ਜਾਵੇ, ਸਮਾਂ ਪਾ ਕੇ ਹੋ ਸਕਦਾ ਆਪਾਂ ਨੂੰ ਬਹੁਤ ਜ਼ਿਆਦਾ ਕੁਛ ਦੇਣਾ ਹੋਵੇ, ਠੀਕ ਹੈ। ਤਾਂ ਕਿਸੇ ਵੀ ਤਰੀਕੇ ਵਿੱਚ ਜਿਵੇਂ ਵੀ ਹੈ, ਆਪਣੀ ਅਰਦਾਸ ਨਹੀਂ ਪੂਰੀ ਹੁੰਦੀ, ਆਪਾਂ ਗੁਰੂ ਪ੍ਰਤੀ ਆਪਾਂ ਪੋਜ਼ੀਟਿਵ ਰਹਿਣਾ, ਨੈਗੇਟਿਵ ਪੁਆਇੰਟ ਕਿਤੇ ਵੀ ਨਹੀਂ ਲੈ ਕੇ ਆਉਣਾ ਗਾ। ਨਾ ਆਪਾਂ ਲਾਈਫ ਪ੍ਰਤੀ, ਨਾ ਆਪਾਂ ਗੁਰੂ ਪ੍ਰਤੀ ਨੈਗੇਟਿਵ ਪੁਆਇੰਟ ਕਿਤੇ ਨਹੀਂ ਲੈ ਕੇ ਆਉਣਾ, ਠੀਕ ਹੈ ਨੀ। ਅਤੇ ਹਮੇਸ਼ਾ ਪੋਜ਼ੀਟਿਵ ਰਹਿਣਾ, ਚੜ੍ਹਦੀ ਕਲਾ ਵਿੱਚ ਰਹਿਣਾ ਗਾ। ਸਿੱਖ ਧਰਮ ਦੇ ਵਿੱਚ ਨਾ ਜਿਹੜਾ ਜੈਕਾਰਾ ਨਾ, ਮੇਨ ਜੈਕਾਰਾ ਚੜ੍ਹਦੀ ਕਲਾ ਦਾ ਹੀ ਹੈ, ਠੀਕ ਹੈ। ਅਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਹਮੇਸ਼ਾ, ਠੀਕ ਹੈ। ਤਾਂ ਇਸ ਕਰਕੇ ਵੀ ਹੋ ਸਕਦਾ ਆਪਣੀ ਅਰਦਾਸ ਪੂਰੀ ਨਾ ਹੁੰਦੀ ਹੋਵੇ, ਪਰਮਾਤਮਾ ਨੇ ਆਪਾਂ ਨੂੰ ਬਹੁਤ ਕੁਛ ਦੇਣਾ ਹੋਵੇ, ਠੀਕ ਹੈ। ਤਾਂ ਅਗਲਾ ਕੰਸੈਪਟ ਜਿਹੜਾ ਇਹ ਹੈਗਾ ਵੀ ਜਿਹੜਾ ਵੀ ਕੋਈ ਆਪਾਂ ਕੰਮ ਸੋਚਿਆ ਵੀ ਮੇਰੀ ਆਹ ਅਰਦਾਸ ਪੂਰੀ ਹੋ ਜਾਵੇ, ਹੈ ਨਾ, ਮੈਂ ਇਹਦੇ ਕਰਕੇ ਸੇਵਾ ਸ਼ੁਰੂ ਕੀਤੀ ਆ, ਜਾਂ ਪੰਜ ਚੁਪਹਿਰੇ ਸ਼ੁਰੂ ਕੀਤੇ ਸੀਗੇ, ਹੈ ਨਾ, ਜਾਂ ਗੁਰੂ ਘਰ ਜਾਣਾ ਸ਼ੁਰੂ ਕੀਤਾ ਸੀਗਾ, ਹੋ ਸਕਦਾ ਉਸ ਕੰਮ ਦੇ ਵਿੱਚ ਆਪਣਾ ਕੋਈ ਘਾਟਾ ਹੋਵੇ, ਪਰਮਾਤਮਾ ਆਪਾਂ ਨੂੰ ਉਸ ਘਾਟੇ ਤੋਂ ਬਚਾ ਰਿਹਾ। ਇਹ ਵੀ ਇੱਕ ਕੰਸੈਪਟ ਹੈਗਾ ਅਰਦਾਸ ਨਾ ਪੂਰੀ ਹੋਣ ਦਾ। ਪਰਮਾਤਮਾ ਹੋ ਸਕਦਾ ਆਪਾਂ ਨੂੰ ਬਚਾ ਰਿਹਾ। ਮੰਨ ਲਓ ਆਪਾਂ ਕਿਤੇ ਜਾਣ ਬਾਰੇ ਸੋਚਦੇ ਹਾਂ, ਹੈਂ, ਆਪਣੇ ਕੋਲ ਪੈਟਰੋਲ ਲਈ ਪੈਸੇ ਨਹੀਂ ਹੈਗੇ ਜਾਂ ਕਿਸੇ ਤਰ੍ਹਾਂ ਆਪਾਂ ਜਾ ਨਹੀਂ ਸਕੇ, ਘਰ 'ਚ ਕੋਈ ਪ੍ਰੋਬਲਮ ਖੜ੍ਹੀ ਹੋ ਗਈ, ਉੱਥੇ ਆਪਾਂ ਪਰਮਾਤਮਾ ਨੂੰ ਦੋਸ਼ ਦੇਣ ਲੱਗ ਜਾਂਦੇ ਹਾਂ ਵੀ ਲੈ ਮੈਂ ਤਾਂ ਜਾ ਨਹੀਂ ਸਕਿਆ, ਹੈ ਨਾ, ਪਤਾ ਨਹੀਂ ਵਾਹਿਗੁਰੂ ਦਾ ਮੈਂ ਕੀ ਮਾੜਾ ਕੀਤਾ। ਆਪਾਂ ਇੰਨਾ ਤੱਕ ਵੀ ਬੋਲ ਦਿੰਦੇ ਹਾਂ ਵੀ ਪਤਾ ਨਹੀਂ ਮੈਂ ਵਾਹਿਗੁਰੂ ਦਾ ਕੀ ਮਾੜਾ ਕੀਤਾ ਹੈਗਾ। ਹੋ ਸਕਦਾ ਆਪਣਾ ਉੱਥੇ ਐਕਸੀਡੈਂਟ ਹੋਣਾ ਹੋਵੇ, ਹੋ ਸਕਦਾ ਆਪਣਾ ਕੋਈ ਹੋਰ ਨੁਕਸਾਨ ਹੋਣਾ ਹੋਵੇ, ਤੇ ਪਰਮਾਤਮਾ ਇਹਨਾਂ ਚੀਜ਼ਾਂ ਤੋਂ ਕਈ ਵਾਰੀ ਆਪਾਂ ਨੂੰ ਬਚਾਉਂਦਾ, ਆਪਣੀ ਤਾਂ ਵੀ ਅਰਦਾਸ ਪੂਰੀ ਨਹੀਂ ਹੁੰਦੀ ਗੀ। ਠੀਕ ਹੈ ਜੀ। ਤੇ ਇਸ ਤਰ੍ਹਾਂ ਵੀ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ ਗੀ। ਤਾਂ ਕਿਸੇ ਤਰ੍ਹਾਂ ਵੀ ਆਪਾਂ ਜਿਹੜਾ ਪਰਮਾਤਮਾ ਨੂੰ ਦੋਸ਼ ਨਹੀਂ ਦੇਣਾ ਇਸ ਗੱਲ ਦਾ, ਵੀ ਕਿਸੇ ਤਰ੍ਹਾਂ ਵੀ ਇਸ ਤਰ੍ਹਾਂ ਪਰਮਾਤਮਾ ਨੂੰ ਦੋਸ਼ ਨਹੀਂ ਦੇਣਾ। ਅੱਛਾ, ਜਿਹੜਾ ਅਗਲਾ ਕੰਸੈਪਟ ਇਹ ਹੈ ਵੀ ਅਰਦਾਸ ਆਪਣੀ ਕਿਉਂ ਨਹੀਂ ਪੂਰੀ ਹੁੰਦੀ। ਕਈ ਵਾਰੀ ਨਾ ਆਪਾਂ ਪਦਾਰਥ ਹੀ ਮੰਗਦੇ ਰਹਿ ਜਾਂਦੇ ਹਾਂ ਤੇ ਗੁਰੂ ਨੂੰ ਆਪਾਂ ਮੰਗਦੇ ਨਹੀਂ ਗੇ, ਹੈ ਨਾ। ਤੇ ਜਿਹੜੀ ਆਪਣੀ ਸੇਵਾ ਨਾ, ਕਿਉਂਕਿ ਜਿਹੜੀ ਮਿਹਨਤ ਹੈ, ਮਿਹਨਤ ਦਾ ਫਲ ਜ਼ਰੂਰ ਹੀ ਮਿਲਦਾ, ਸੇਵਾ ਦਾ ਫਲ ਜ਼ਰੂਰ ਹੀ ਮਿਲਦਾ, ਕਿਤੇ ਨਾ ਕਿਤੇ ਜਾ ਕੇ ਆਪਾਂ ਨੂੰ ਜ਼ਰੂਰ ਮਿਲਦਾ ਇਸ ਗੱਲ ਦਾ ਫਲ, ਠੀਕ ਹੈ। ਤਾਂ ਕਈ ਵਾਰੀ ਐਂ ਹੁੰਦਾ ਹੈਗਾ ਵੀ ਆਪਾਂ ਪਦਾਰਥ ਹੀ ਮੰਗਦੇ ਰਹਿ ਜਾਂਦੇ ਹਾਂ, ਹੈ ਨਾ, ਤਾਂ ਜਿਹੜੀ ਆਪਣੀ ਸੇਵਾ ਦਾ ਫਲ ਆਪਾਂ ਨੂੰ ਹੋਰ ਪਾਸੇ ਮਿਲ ਜਾਂਦਾ, ਉਹ ਆਪਾਂ ਨੂੰ ਉਸ ਗੱਲ ਦੀ ਸਮਝ ਹੀ ਨਹੀਂ ਹੁੰਦੀ ਗੀ। ਕਈ ਵਾਰੀ ਇਹ ਗੱਲ ਹੁੰਦੀ ਹੈ ਵੀ ਮੰਨ ਲਓ ਆਪਾਂ 41 ਸੁਖਮਨੀ ਸਾਹਿਬ ਦੇ ਪਾਠ ਸੁੱਖ ਲਏ, ਠੀਕ ਹੈ, ਜਾਂ ਆਪਾਂ ਸਵਾ ਮਹੀਨੇ ਗੁਰੂ ਘਰ ਜਾਣਾ ਸੁੱਖ ਲਿਆ, ਠੀਕ ਹੈ, ਵੀ ਮੇਰਾ ਆਹ ਕੰਮ ਬਣ ਜਾਵੇ, ਮੈਂ ਸਵਾ ਮਹੀਨੇ ਗੁਰੂ ਘਰ ਆਊਂਗੀ, ਹੈ ਨਾ, ਤੇ ਉਹ ਆਪਣਾ ਸਵਾ ਮਹੀਨੇ 'ਚ ਨਹੀਂ ਬਣਿਆ। ਅੱਛਾ, ਸਵਾ ਮਹੀਨੇ 'ਚ ਉਹ ਆਪਣਾ ਕੰਮ ਤਾਂ ਨਹੀਂ ਬਣਿਆ ਹੈਗਾ, ਪਰ ਕਈ ਵਾਰੀ ਇਹ ਹੁੰਦਾ ਹੈਗਾ ਸਵਾ ਮਹੀਨੇ ਦੇ ਵਿੱਚ ਆਪਣਾ ਰੂਟੀਨ ਜ਼ਰੂਰ ਬਣ ਗਿਆ ਗੁਰੂ ਘਰ ਜਾਣ ਦਾ, ਠੀਕ ਹੈ, ਤੇ ਜਿਹੜਾ ਆਪਣੀ ਸੇਵਾ ਦਾ ਫਲ ਨਾ ਆਪਾਂ ਨੂੰ ਉੱਧਰ ਮਿਲ ਰਿਹਾ ਹੁੰਦਾ, ਪਰ ਆਪਾਂ ਨੂੰ ਉਸ ਗੱਲ ਦਾ ਪਤਾ ਨਹੀਂ ਲੱਗਦਾ, ਠੀਕ ਹੈ। ਜੇ ਆਪਾਂ ਕੋਈ ਪਾਠ ਸ਼ੁਰੂ ਕਰ ਲਏ ਤਾਂ ਆਪਣਾ ਸਵਾ ਮਹੀਨੇ ਦੇ ਮੰਨ ਲਓ ਪਾਠ ਸ਼ੁਰੂ ਕਰ ਲਏ ਵੀ ਮੈਂ ਇਸ ਟਾਈਮ ਆਹ ਪਾਠ ਕਰਨੇ ਆ, ਹੈ ਨਾ, ਤਾਂ ਆਪਣਾ ਰੂਟੀਨ ਬਣ ਜਾਂਦਾ ਹੈਗਾ। ਗੁਰੂ ਦੀ ਆਪਣੇ 'ਤੇ ਇੰਨੀ ਕਿਰਪਾ ਹੋ ਜਾਂਦੀ ਹੈ ਵੀ ਆਪਾਂ ਨਾ ਫਿਰ ਜਿਹੜਾ ਵੀ ਆਪਾਂ ਆਪਣਾ ਨੇਮ ਬਣਾਇਆ ਹੁੰਦਾ ਹੈਗਾ ਪਾਠ ਕਰਨ ਦਾ, ਕੋਈ ਵੀ ਪਾਠ ਹੈ, ਠੀਕ ਹੈ, ਜਿਹੜਾ ਆਪਾਂ ਨੇਮ ਬਣਾਇਆ ਹੁੰਦਾ ਉਹ ਆਪਣੀ ਜ਼ਿੰਦਗੀ ਦੇ ਵਿੱਚ ਰਚ ਮਿਚ ਜਾਂਦਾ ਹੈਗਾ। ਉਹ ਆਪਣਾ ਨਾ ਇੱਕ ਹਿਸਾਬ ਦੀ ਖੁਰਾਕ ਬਣ ਜਾਂਦੀ ਹੈ ਵੀ ਆਪਾਂ ਨੂੰ ਚੰਗਾ ਨਹੀਂ ਲੱਗਦਾ ਹੈਗਾ ਵੀ ਆਪਾਂ ਨੇ ਨਾ ਕਿਤੇ ਨਾ ਕਿਤੇ ਆਪਣੇ ਜੇ ਨਾ ਪਾਠ ਹੋਵੇ ਨਾ ਤਾਂ ਕਿਤੇ ਨਾ ਕਿਤੇ ਆਪਣੇ ਮਾਇੰਡ ਦੇ ਵਿੱਚ ਘੁੰਮਦਾ ਰਹਿੰਦਾ ਹੈਗਾ ਵੀ ਮੈਂ ਅੱਜ ਨਾ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਗਾ, ਅੱਜ ਮੈਂ ਚੌਪਈ ਸਾਹਿਬ ਦਾ ਪਾਠ ਨਹੀਂ ਕੀਤਾ, ਅੱਜ ਮੈਂ ਸਿਮਰਨ ਨਹੀਂ ਕੀਤਾ, ਅੱਜ ਮੈਂ ਗੁਰੂ ਘਰ ਨਹੀਂ ਗਈ, ਠੀਕ ਹੈ। ਤਾਂ ਉਹ ਸੇਵਾ ਦਾ ਫਲ ਆਪਾਂ ਨੂੰ ਉੱਧਰ ਮਿਲ ਰਿਹਾ ਹੁੰਦਾ ਗਾ। ਇਹ ਨਹੀਂ ਹੁੰਦਾ ਗਾ ਵੀ ਸੇਵਾ ਦਾ ਫਲ ਆਪਾਂ ਨੂੰ ਕਿਸੇ ਪਾਸੇ ਮਿਲਦਾ ਨਹੀਂ ਗਾ। ਕਈ ਵਾਰੀ ਆਪਣੀ ਫਿਰ ਉਸ ਤਰ੍ਹਾਂ ਆਪਣੀ ਅਰਦਾਸ ਪੂਰੀ ਨਹੀਂ ਹੁੰਦੀ, ਆਪਣੀ ਅਰਦਾਸ ਇੱਧਰ ਨੂੰ ਪੂਰੀ ਹੋਈ ਹੁੰਦੀ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਦਾ ਹੁੰਦਾ ਹੈਗਾ ਇਹ ਵੀ ਅਰਦਾਸਾਂ ਆਪਣੀਆਂ ਕਿਉਂ ਨਹੀਂ ਪੂਰੀਆਂ ਹੁੰਦੀਆਂ। ਹੁਣ ਦੇਖੋ, ਮੈਂ ਵੀ ਤੁਹਾਨੂੰ ਆਪਣੀ ਆਪਦੀ ਹੱਡ ਬੀਤੀ ਸੁਣਾਉਣੀ ਆ, ਹੈ ਨਾ, ਵੀ ਜਦੋਂ ਮੈਂ ਗੁਰੂ ਘਰ ਨਾਲ ਜੁੜੀ ਸੀਗੀ ਨਾ, ਹੈ ਨਾ, ਵਾਹਿਗੁਰੂ ਦੀ ਕਿਰਪਾ ਹੀ ਹੁੰਦੀ ਹੈ ਜਦੋਂ ਆਪਾਂ ਗੁਰੂ ਘਰ ਨਾਲ ਜੁੜਦੇ ਹਾਂ ਨਾ, ਆਪਾਂ ਨਹੀਂ ਜੁੜਦੇ ਹੈਗੇ, ਉਹ ਜੋੜਦਾ ਆਪਾਂ ਨੂੰ ਆਪਣੇ ਨਾਲ, ਆਪਾਂ ਨਹੀਂ ਜੁੜ ਸਕਦੇ ਹੈਗੇ ਕਿਸੇ ਤਰ੍ਹਾਂ ਵੀ। ਦੇਖੋ, ਮੇਰਾ ਕੋਈ 6-7 ਸਾਲਾਂ ਦਾ ਮਨ ਸੀਗਾ ਵੀ ਮੈਂ ਅੰਮ੍ਰਿਤ ਪਾਨ ਕਰਾਂ, ਹੈ ਨਾ। ਜਦੋਂ ਤੱਕ ਉਹਦੀ ਕਿਰਪਾ ਨਹੀਂ ਨਾ ਹੋਈਗੀ, ਠੀਕ ਹੈ, ਮੈਂ ਪਟਨਾ ਸਾਹਿਬ, ਹਜ਼ੂਰ ਸਾਹਿਬ, ਹੇਮਕੁੰਟ ਸਾਹਿਬ ਸਾਰੇ ਦਰਸ਼ਨ ਦੀਦਾਰੇ ਕਰ ਆਈ ਹਾਂ ਅਤੇ ਮੇਰਾ ਜਿਹੜਾ ਹੈਗਾ ਅੰਮ੍ਰਿਤ ਪਾਨ ਦਾ ਮਨ ਮੇਰਾ ਹੈਗਾ ਸੀਗਾ, ਪਰ ਕੋਈ ਕਿਸੇ ਤਰ੍ਹਾਂ ਦਾ ਸਮਾਂ ਨਾਲ ਮੈਚ ਨਹੀਂ ਹੋਇਆ ਹੈਗਾ, ਹੈ ਨਾ। ਅਤੇ ਜਦੋਂ ਉਹਦੀ ਕਿਰਪਾ ਹੋਈ ਹੈ ਨਾ, ਠੀਕ ਹੈ, ਤਾਂ ਫੇਰ ਹੀ ਆਪਾਂ ਇਹ ਕੁਛ ਕਰ ਸਕਦੇ ਹਾਂ। ਅਤੇ ਜਦੋਂ ਮੈਂ ਗੁਰੂ ਘਰ ਨਾਲ ਜੁੜੀ, ਹੈ ਨਾ, ਤਾਂ ਕੁਛ ਹੁੰਦੀਆਂ ਆਪਾਂ ਨੂੰ ਘਰ ਦੇ ਵਿੱਚ ਪ੍ਰੋਬਲਮ ਹੁੰਦੀਆਂ ਨੇ, ਜਾਂ ਜਿਹੜੇ ਇਹ ਮੈਂ ਇਹ ਨਹੀਂ ਕਹੂੰਗੀ ਵੀ ਆਪਾਂ ਨੂੰ ਪਦਾਰਥ ਨਹੀਂ ਮੰਗਣੇ ਚਾਹੀਦੇ, ਪੈਸਾ ਨਹੀਂ ਕਿਉਂਕਿ ਜਿਹੜੀ ਲਾਈਫ ਵੀ ਹੈ ਉਹਦੇ ਵਿੱਚ ਪੈਸਾ ਵੀ ਆਪਾਂ ਨੂੰ ਕਿਤੇ ਨਾ ਕਿਤੇ ਮਾਇਨੇ ਰੱਖਦਾ, ਹੈ ਨਾ। ਅਤੇ ਵੀ ਆਪਾਂ ਨੂੰ ਪੈਸਾ ਵੀ ਚਾਹੀਦਾ ਹੈਗਾ, ਹੈ ਨਾ। ਜ਼ਿੰਦਗੀ ਆਪਾਂ ਨੂੰ ਜਿਹੜੀ ਹੈਗੀ ਹੈ ਨਾ ਸਮਾਜਿਕ ਲਾਈਫ, ਆਪਣੀ ਸੋਸ਼ਲ ਲਾਈਫ, ਉਹਨੂੰ ਆਪਾਂ ਨੂੰ ਨਾ ਬਤੀਤ ਕਰਨ ਲਈ ਆਪਾਂ ਨੂੰ ਪੈਸਾ ਵੀ ਚਾਹੀਦਾ, ਹੈ ਨਾ। ਤਾਂ ਕੁਛ ਪ੍ਰੋਬਲਮ ਮੇਰੇ ਘਰ ਦੇ ਵਿੱਚ ਸੀਗੀਆਂ, ਕੋਈ ਪੈਸੇ ਨੂੰ ਲੈ ਕੇ, ਕੋਈ ਕੰਮ ਨੂੰ ਲੈ ਕੇ, ਹੈ ਨਾ। ਅਤੇ ਉਹਦੇ ਲਈ ਮੈਂ ਅਰਦਾਸਾਂ ਕਰਦੀ ਹੁੰਦੀ ਸੀਗੀ। ਉਹਦੇ ਲਈ ਅਰਦਾਸਾਂ ਮੈਂ ਕਰਦੀ ਹਾਂ ਵੀ ਚੱਲ ਮੇਰਾ ਆਹ ਕੰਮ ਪੂਰਾ ਹੋ ਜਾਵੇ, ਹੈ ਨਾ, ਪ੍ਰੋਪਰ ਤੌਰ 'ਤੇ, ਹੈ ਨਾ। ਮੇਰੇ ਹਸਬੈਂਡ ਦਾ ਕੰਮ ਸੀਗਾ ਵੀ ਉਹ ਹੋ ਜਾਵੇ, ਅਤੇ ਜਾਂ ਕਿਸੇ ਤਰ੍ਹਾਂ ਦੀ ਵੀ ਪੈਸੇ ਦੀ ਵੀ ਪ੍ਰੋਬਲਮ ਸੀਗੀ, ਕੋਈ ਘਰ ਬਣਾਇਆ, ਕਰਜ਼ਾ ਲੈ ਕੇ ਘਰ ਬਣਾਇਆ ਸੀਗਾ, ਹੈ ਨਾ। ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਪ੍ਰੋਬਲਮ ਮੇਰੇ ਘਰ ਦੇ ਵਿੱਚ ਸੀਗੀ, ਹੈ ਨਾ। ਤਾਂ ਉਹਦੇ ਲਈ ਮੈਂ ਅਰਦਾਸਾਂ ਕਰਦੀ ਸੀਗੀ ਅਤੇ ਉਹ ਕੁਛ ਪਰਸੈਂਟ, ਕੋਈ 10-15% ਮੇਰੀ ਅਰਦਾਸ ਹਜੇ ਤੱਕ ਪੂਰੀ ਹੋਈ ਹੈ। ਅਤੇ ਪਰ ਵੀ ਜਿਵੇਂ ਮੈਂ ਕਹਿ ਦੇਵਾਂ ਵੀ ਬਹੁਤ ਸੋਹਣਾ ਕੰਮ, ਬਹੁਤ ਸੋਹਣਾ ਬਿਜਨਸ ਚੱਲਿਆ ਜਾਂ ਮੇਰਾ ਸਾਰਾ ਪੈਸਾ, ਕਰਜ਼ਾ ਮੇਰਾ ਸਾਰਾ ਉਤਰ ਗਿਆ, ਉੱਦਾਂ ਦਾ ਕੁਛ ਨਹੀਂ ਹੋਇਆ। ਪਰ ਉਹਦੇ ਵਿੱਚ ਅਰਦਾਸ 'ਚ ਨਾ ਇੱਕ ਗੱਲ ਜ਼ਰੂਰ ਹੋਈ, ਜਿਹੜਾ ਮੈਂ ਤੁਹਾਡੇ ਨਾਲ ਹੁਣੇ ਕੰਸੈਪਟ ਕਲੀਅਰ ਕੀਤਾ ਨਾ, ਉਹੀ ਹੋਇਆ ਮੇਰੇ ਨਾਲ, ਠੀਕ ਹੈ। ਜੇ ਮੈਂ ਅਰਦਾਸ ਕਰਦੀ ਰਹੀ ਹਾਂ, ਜੇ ਗੁਰੂ ਘਰ ਮੇਰੇ, ਜੇ ਪਰਮਾਤਮਾ ਨੇ ਮੇਰੇ ਨਾਲ ਕੋਲੋਂ ਸੇਵਾ ਲਈ ਹੈ ਨਾ, ਠੀਕ ਹੈ, ਤਾਂ ਮੇਰੀ ਇੱਕ ਅਰਦਾਸ ਪੂਰੀ ਪੂਰੀ ਜ਼ਰੂਰ ਹੋਈ ਹੈ, ਜਿਹਦੇ ਵਿੱਚ ਮੇਰੀ ਸਾਰੀ ਫੈਮਿਲੀ ਹੈ ਨਾ ਜਿਹੜੀ, ਉਹ ਗੁਰੂ ਘਰ ਨਾਲ ਜੁੜ ਗਈ ਹੈ। ਜਿਹੜੀ ਮੇਰੀ ਛੋਟੀ ਜਿਹੀ ਬੱਚੀ ਹੈ, ਤੁਸੀਂ ਉਹਦੀਆਂ ਸ਼ਾਰਟਸ ਵੀਡੀਓ ਦੇਖ ਸਕਦੇ ਹੋ, ਬਹੁਤ ਸੋਹਣਾ ਜਾਪ ਕਰਦੀ ਹੈ, ਬਹੁਤ ਸੋਹਣੀ ਬਾਣੀ ਪੜ੍ਹਦੀ ਹੈ ਉਹ। ਬੇਟਾ ਮੇਰਾ ਹੈਗਾ 10-11 ਸਾਲਾਂ ਦਾ, ਠੀਕ ਹੈ। ਬੇਸ਼ੱਕ ਨਾ ਜਿਹੜਾ ਮੇਰਾ ਬੇਟਾ ਹੈ ਨਾ, ਉਹਨੂੰ ਨਾ ਸੋਸ਼ਲ ਲਾਈਫ ਜਿਹੜੀ ਆਪਣੀ ਹੁੰਦੀ ਹੈ, ਸਮਾਜਿਕ ਕੰਮ ਜਿਹਨੂੰ ਕਹਿ ਦਿਓ, ਉਹਦੇ ਵਿੱਚ ਉਹ ਜ਼ਿਆਦਾ ਪਰਫੈਕਟ ਨਹੀਂ ਹੈ, ਪਰ ਨਾ ਬਾਣੀ ਵਧੀਆ ਪੜ੍ਹਦਾ ਹੈਗਾ, ਹੈ ਨਾ।
ਜਿਹੜੇ ਮੇਰੇ ਹਸਬੈਂਡ ਹੈ, ਉਹ ਵੀ ਬਾਣੀ ਨਾਲ ਜੁੜ ਗਏ, ਨਿਤਨੇਮ ਕਰਦੇ ਹੈ। ਵੀ ਮੈਨੂੰ ਇਸ ਤਰ੍ਹਾਂ ਦੇ ਹੈ ਨਾ, ਪਰਮਾਤਮਾ ਨੇ ਐਡੀ ਸੋਹਣੀ ਕਿਰਪਾ ਹੋਈ ਹੈ, ਜਿਹੜੀ ਮੇਰੀ ਸਾਰੀ ਫੈਮਿਲੀ ਹੈ ਨਾ, ਉਹ ਗੁਰੂ ਘਰ ਨਾਲ ਜੁੜ ਗਈ ਹੈ। ਠੀਕ ਹੈ, ਤਾਂ ਇਸ ਤਰ੍ਹਾਂ ਹੁੰਦਾ ਗਾ ਵੀ ਜਿਹੜੀਆਂ ਆਪਾਂ ਅਰਦਾਸਾਂ ਕਰਦੇ ਹਾਂ ਨਾ, ਅਤੇ ਉਹ ਇਹ ਨਹੀਂ ਹੁੰਦਾ ਗਾ ਵੀ ਆਪਣੇ ਜਿਹੜੇ ਪਦਾਰਥ ਉਹ ਆਪਾਂ ਨੂੰ ਹੀ ਮਿਲਣ, ਉਹ ਅਰਦਾਸ ਆਪਾਂ ਨੂੰ ਹੋਰ ਪਾਸੇ ਮਿਲ ਰਹੀ ਹੁੰਦੀ ਹੈ। ਠੀਕ ਹੈ, ਇਸ ਤਰ੍ਹਾਂ ਦੀ ਇੱਕ ਜਦੋਂ ਆਪਾਂ ਕੋਈ ਕੰਸੈਪਟ ਕਰਦੇ ਹਾਂ ਨਾ, ਤਾਂ ਕੋਈ ਨਾ ਕੋਈ ਗੱਲਾਂ ਯਾਦ ਆ ਜਾਂਦੀਆਂ ਨੇ, ਕੋਈ ਕਹਾਣੀਆਂ ਯਾਦ ਆ ਜਾਂਦੀਆਂ ਨੇ। ਤਾਂ ਮੈਨੂੰ ਇੱਕ ਫਿਰ ਕੋਈ ਗੱਲ ਯਾਦ ਆਈ ਸੀਗੀ ਵੀ ਇੱਕ ਮਾਈ ਸੀਗੀ, ਉਹ ਨਾ ਇਸ ਤਰ੍ਹਾਂ ਚੁਪਹਿਰੇ ਸਾਹਿਬ ਉਹਨੇ ਸੁੱਖੇ ਉੱਥੇ ਸ਼ਹੀਦਾਂ ਗੁਰਦੁਆਰੇ, ਹੈ ਨਾ, ਸ਼ਹੀਦਾਂ ਦੇ ਚੁਪਹਿਰੇ ਸਾਹਿਬ ਸੁੱਖੇ ਅਤੇ ਉਹ ਹਰ ਸੰਡੇ ਜਾਂਦੀ ਸੀਗੀ। ਐਗਜੈਕਟ ਮੈਨੂੰ ਟਾਈਮ ਨਹੀਂ ਯਾਦ ਵੀ ਕਿੰਨਾ ਟਾਈਮ ਉਹ ਜਾਂਦੀ ਰਹੀ ਹੈ, ਪਰ ਉਹਦੀ ਬਹੁਤ ਸ਼ਰਧਾ ਬਣ ਗਈ, ਬਹੁਤ ਸ਼ਰਧਾ। ਅਤੇ ਜਾਂਦੀ ਉਹ ਇਸ ਕਰਕੇ ਸੀਗੀ, ਜਿਹੜਾ ਉਹਦਾ ਘਰ ਵਾਲਾ ਸੀਗਾ ਨਾ, ਉਹ ਨਾ ਬਹੁਤ ਜ਼ਿਆਦਾ ਡਰਿੰਕ ਕਰਦਾ ਸੀਗਾ। ਡਰਿੰਕ ਦੇ ਵਿੱਚ ਨਾ ਉਹਨੇ ਇੰਨਾ ਪੈਸਾ ਬਰਬਾਦ ਕੀਤਾ ਸੀਗਾ, ਉਹਦੇ ਘਰ ਦੇ ਵਿੱਚ ਗਰੀਬੀ ਵੀ ਸੀਗੀ। ਤਾਂ ਉਹ ਜਾਂਦੀ ਰਹੀ, ਬਹੁਤ ਟਾਈਮ ਉਹ ਜਾਂਦੀ ਰਹੀ, ਕਿੰਨੇ 4 ਸਾਲ, 5 ਸਾਲ ਵੀ, ਬਹੁਤ ਉਹਦੀ ਸ਼ਰਧਾ ਵੀ ਬਹੁਤ ਸੀਗੀ, ਹੈ ਨਾ। ਤਾਂ ਪਰ ਜਿਹੜਾ ਉਹ ਸੀ ਨਾ, ਉਹਦਾ ਘਰ ਵਾਲਾ, ਉਹਨੇ ਸ਼ਰਾਬ ਨਹੀਂ ਛੱਡੀ। ਉਸੇ ਤਰ੍ਹਾਂ ਉਹ ਪੈਸੇ ਪਾਣੀ ਵਾਂਗ ਵਹਾਉਂਦਾ ਰਿਹਾ, ਘਰ ਦੇ ਵਿੱਚ ਗਰੀਬੀ ਵੀ ਉਸੇ ਤਰ੍ਹਾਂ ਰਹੀ, ਠੀਕ ਹੈ, ਅਤੇ ਪਾਣੀ ਵਾਂਗੂ ਪੈਸਾ ਵੀ ਵਹਾਉਂਦਾ ਰਿਹਾ, ਕਿਉਂਕਿ ਜਦੋਂ ਸ਼ਰਾਬ 'ਚ ਹੀ ਸਾਰਾ ਪੈਸਾ ਜਾਂਦਾ ਸੀ, ਫਿਰ ਗਰੀਬੀ ਤਾਂ ਰਹਿਣੀ ਸੀ ਘਰ ਦੇ ਵਿੱਚ, ਹੈ ਨਾ। ਅਤੇ ਉਹਨੇ ਸ਼ਰਾਬ ਨਹੀਂ ਛੱਡੀ ਉਸੇ ਤਰ੍ਹਾਂ। ਅਤੇ ਇੱਕ ਦਿਨ ਨਾ ਉਹ ਕਿਸੇ ਤਰ੍ਹਾਂ ਵੀ ਕਿਸੇ ਬਜ਼ੁਰਗ ਕੋਲ ਬੈਠੀ, ਅਤੇ ਕਈ ਵਾਰੀ ਆਪਣਾ ਮਨ ਹੋ ਜਾਂਦਾ ਨਿਰਾਸ਼, ਬਹੁਤ ਮਨ ਨਿਰਾਸ਼ ਹੋ ਜਾਂਦਾ ਹੈਗਾ, ਠੀਕ ਹੈ, ਕਈ ਵਾਰੀ ਨੈਗੇਟਿਵ ਵੀ ਚਲਾ ਜਾਂਦਾ ਹੈਗਾ। ਤਾਂ ਉਹ ਕਿਸੇ ਅੱਗੇ ਕਹਿੰਦੀ ਨਾ ਵੀ ਮੈਨੂੰ ਇੰਨਾ ਟਾਈਮ ਹੋ ਗਿਆ ਵੀ ਮੈਂ ਇੰਨੇ ਚੁਪਹਿਰੇ ਵੀ ਕੀਤੇ, ਇੰਨੀ ਬਾਣੀ ਵੀ ਮੈਂ ਪੜ੍ਹਦੀ ਹਾਂ, ਗੁਰੂ ਘਰ ਨਾਲ ਜੁੜੀ ਵੀ ਹਾਂ, ਹੈ ਨਾ, ਅਤੇ ਪਤਾ ਨਹੀਂ ਕਿਉਂ ਮੇਰੀ ਅਰਦਾਸ ਆਹ ਪੂਰੀ ਨਹੀਂ ਹੁੰਦੀ ਗੀ ਵੀ ਜਿਹੜਾ ਮੇਰਾ ਘਰ ਵਾਲਾ ਨਾ, ਉਹ ਨਹੀਂ ਗੁਰੂ ਘਰ ਨਾਲ ਜੁੜਦਾ ਪਿਆ ਗਾ, ਉਹ ਸ਼ਰਾਬ ਨਹੀਂ ਛੱਡਦਾ ਉਹ, ਹੈ ਨਾ। ਤਾਂ ਉਹ ਬਜ਼ੁਰਗ ਅੱਗੇ ਉਹਨੂੰ ਕਹਿੰਦਾ ਨਾ, ਕਹਿੰਦਾ ਕਿ ਜਿਹੜੀ ਤੂੰ ਸੇਵਾ ਕੀਤੀ ਹੈ ਨਾ, ਠੀਕ ਹੈ, ਜਿਹੜੀ ਤੂੰ ਸੇਵਾ ਕੀਤੀ ਹੈ, ਉਹਦਾ ਤੈਨੂੰ ਫਲ ਮਿਲਿਆ, ਪਰ ਤੈਨੂੰ ਦਿਸ ਨਹੀਂ ਰਿਹਾ। ਉਹ ਕਹਿੰਦੀ ਵੀ ਕਿਸ ਤਰ੍ਹਾਂ ਨਹੀਂ ਦਿਸ ਰਿਹਾ? ਕਹਿੰਦਾ ਨਾ ਵੀ ਜਿਹੜਾ ਤੇਰੇ ਤਿੰਨ ਬੱਚੇ ਆ ਨਾ, ਤਿੰਨ ਬੱਚੇ ਵੇਖ ਲੈ ਸੈਟਲ ਹੋ ਗਏ। ਇੱਕ ਜਿਹੜਾ ਉਹਦਾ ਮੁੰਡਾ ਸੀ, ਉਹ ਕਲਕੱਤਾ ਸੈਟਲ ਹੋ ਗਿਆ, ਉੱਥੇ ਉਹਨੇ ਕਲਕੱਤਾ ਕੋਈ ਉਹਨੇ ਕੋਰਸ ਕੀਤਾ, ਉੱਥੇ ਉਹਨੂੰ ਜੋਬ ਮਿਲ ਗਈ, ਠੀਕ ਹੈ। ਇੱਕ ਕੁੜੀ ਉਹਦੀ ਦਿੱਲੀ ਉਹਨੂੰ ਜੋਬ ਮਿਲ ਗਈ, ਅਤੇ ਇੱਕ ਨੂੰ ਮੈਨੂੰ ਕੁਛ ਯਾਦ ਨਹੀਂ ਹੁਣ ਵੀ ਕੋਈ ਹੋਰ ਕੰਮ ਲੱਗ ਗਈ ਉਹ। ਤਿੰਨੇ ਬੱਚੇ ਉਹਦੇ ਸੈਟਲ ਹੋ ਗਏ ਸੀਗੇ। ਤਾਂ ਉਹ ਬਜ਼ੁਰਗ ਉਹਨੂੰ ਕਹਿੰਦਾ ਕਿ ਵੀ ਤੂੰ ਕਿਸ ਤਰ੍ਹਾਂ ਕਹਿ ਸਕਦੀ ਹੈ ਮੇਰੀ ਅਰਦਾਸ ਨਹੀਂ ਪੂਰੀ ਹੋਈ, ਹੈ ਨਾ?
ਜਿੱਥੇ ਪਰਮਾਤਮਾ ਨੂੰ ਸਹੀ ਲੱਗਿਆ ਨਾ ਵੀ ਤੇਰੀ ਅਰਦਾਸ ਇੱਥੇ ਪੂਰੀ ਕਰਨੀ ਹੈ, ਜਾਂ ਤੇਰਾ ਜਿਹੜਾ ਟਾਈਮ ਜਿਹੜੇ ਕੰਮ ਲਈ ਸਹੀ ਹੁੰਦਾ ਗਾ, ਉਸੇ ਟਾਈਮ 'ਤੇ ਉਹ ਕੰਮ ਹੋਣਾ। ਠੀਕ ਹੈ, ਬੱਚੇ ਤੇਰੇ ਵੇਖ ਲੈ ਸਹੀ ਟਾਈਮ 'ਤੇ ਸੈਟਲ ਹੋ ਗਏ ਆ। ਠੀਕ ਹੈ, ਤੇ ਉਹ ਕਹਿੰਦੀ ਵੀ ਵਾਕਿਆ ਸਹੀ ਗੱਲ ਹੈ ਵੀ ਬੱਚੇ ਮੇਰੇ ਵਧੀਆ ਸੈੱਟ ਹੋ ਗਏ। ਤਾਂ ਉਹ ਵੀ ਗੁਰੂ ਨੇ ਹੀ ਕੀਤੇ ਉਹ, ਜੇ ਮੈਂ ਉਹਦੇ ਦਰ 'ਤੇ ਜਾਂਦੀ ਸੀਗੀ, ਉਹਦੇ ਚਰਨੀ ਮੈਂ ਲੱਗੀ ਵੀ ਸੀਗੀ ਤੇ ਤਾਂ ਹੀ ਕੀਤੇ, ਹੈ ਨਾ। ਫਿਰ ਉਹਨੂੰ ਕਲੀਅਰ ਹੁੰਦਾ ਵੀ ਹਾਂ, ਮੇਰੀ ਅਰਦਾਸ ਨਾ ਇੱਧਰ ਜਿਹੜੇ ਮੈਂ ਸੇਵਾ ਕੀਤੀ ਸੀਗੀ, ਹੈ ਨਾ, ਤੇ ਉਹਦਾ ਫਲ ਮੈਨੂੰ ਇੱਧਰ ਮਿਲਿਆ। ਠੀਕ ਹੈ, ਉਹ ਥੋੜ੍ਹੇ ਚਿਰ ਬਾਅਦ ਉਸੇ ਤਰ੍ਹਾਂ 6-7 ਮਹੀਨੇ ਹੋਰ ਉਹ ਬਾਣੀ ਪੜ੍ਹਨ ਲੱਗ ਗਈ, ਹੋਰ ਜ਼ਿਆਦਾ ਵਧੀਆ ਬਾਣੀ ਪੜ੍ਹਨ ਲੱਗ ਗਈ ਵੀ ਚਲੋ ਕੋਈ ਨਹੀਂ, ਮੇਰੀ ਤਾਂ ਜ਼ਿੰਦਗੀ ਜਿਹੋ ਜਿਹੀ ਲੰਘ ਗਈ ਲੰਘ ਗਈ ਸ਼ਰਾਬੀ ਦੇ ਨਾਲ, ਤੇ ਮੇਰੇ ਬੱਚੇ ਤਾਂ ਸੈਟਲ ਹੋਏ ਨਾ ਅੱਗੇ ਜਾ ਕੇ। ਤੇ ਹੋਰ 6 ਮਹੀਨਿਆਂ ਨੂੰ, ਸਾਲ ਨੂੰ ਵੇਖੋ, ਇੱਕ ਦਿਨ ਇਹੋ ਜਿਹਾ ਹੁੰਦਾ ਗਾ ਵੀ ਉਹਦਾ ਜਿਹੜਾ ਘਰ ਵਾਲਾ ਹੁੰਦਾ ਨਾ, ਕਿ ਉਹ ਜਾ ਕੇ ਆਪਣੇ ਆਪ ਜਾ ਕੇ ਉਹਨਾਂ ਨੂੰ ਬਿਨਾਂ ਦੱਸੇ ਤੇ ਆਪਣੇ ਆਪ ਜਾ ਕੇ ਅੰਮ੍ਰਿਤਪਾਨ ਕਰਕੇ ਆਉਂਦਾ ਗਾ। ਠੀਕ ਹੈ, ਇਸ ਤਰ੍ਹਾਂ ਹੁੰਦਾ ਗਾ ਵੀ ਜਿਹੜੀ ਵੀ ਆਪਾਂ ਅਰਦਾਸ ਕਰਦੇ ਹਾਂ, ਆਪਣੀ ਪੂਰੀ ਜ਼ਰੂਰ ਹੁੰਦੀ ਹੈ। ਜਿਹੜੀ ਆਪਾਂ ਸੇਵਾ ਕਰਦੇ ਹਾਂ, ਆਪਾਂ ਨੂੰ ਉਹਦਾ ਫਲ ਜ਼ਰੂਰ ਮਿਲਦਾ ਗਾ। ਤੇ ਪਰ ਜਿੱਥੇ ਪਰਮਾਤਮਾ ਨੂੰ ਸਹੀ ਲੱਗਦਾ ਨਾ, ਫਲ ਉੱਥੇ ਜਾ ਕੇ ਦਿੰਦਾ ਉਹ। ਠੀਕ ਹੈ ਜੀ, ਤੇ ਇਹ ਸੀ ਆਪਣਾ ਅੱਜ ਦਾ ਟੌਪਿਕ। ਜੇ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੁਹਾਨੂੰ ਕਿਸ ਤਰ੍ਹਾਂ ਦੀਆਂ ਵੀਡੀਓ ਅੱਗੇ ਚਾਹੀਦੀਆਂ ਹੈਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।